ਸਟੂਡੈਂਟਸ ਨੇ canada 'ਚ ਗੰਦ ਪਾਤਾ, ਸਟੂਡੈਂਟਸ ਨੇ canada ਦੀ ਇਕਨੋਮੀ ਹਿਲਾਤੀ, ਕਿਉਂਕਿ ਸਟੂਡੈਂਟਸ ਆ ਗਏ ਜੀ, ਕਹਿੰਦੇ ਕੰਮ ਘਟ ਗਿਆ। ਸਟੂਡੈਂਟਸ ਆ ਗਏ, ਗੋਰਿਆਂ ਦੇ ਜਵਾਕ ਸਮਰਸ ਦੇ ਵਿੱਚ ਕੰਮ ਕਰਦੇ ਸੀ, ਉਹ ਨਹੀਂ ਕਰ ਸਕਦੇ। ਇਹੋ ਜਿਹੀਆਂ ਗੱਲਾਂ ਬਹੁਤ ਹੋ ਰਹੀਆਂ ਨੇ।
Workers' unity long live!
ਬੜੇ ਸਵਾਲ ਇਹ ਹੋ ਰਹੇ ਨੇ ਕਿ ਨੌਜਵਾਨਾਂ ਨੂੰ ਪੱਕੇ ਰਹਿਣ ਦਾ ਵਾਅਦਾ ਕਦੋਂ ਕੀਤਾ ਗਿਆ ਸੀ?
ਜਿੰਨੀ ਹੇਟ ਹੁਣ ਬਣਾਈ ਜਾ ਰਹੀ ਆ, ਤੇ ਉਹ ਇੱਕ ਸਿਰਫ ਆਪਾਂ ਵੋਟਰਸ ਨਹੀਂ ਹੈਗੇ, ਚਾਹੇ ਤੁਸੀਂ PR ਹੋ, ਚਾਹੇ ਤੁਸੀਂ ਆਪਣਾ ਸਟੂਡੈਂਟ ਹੋ, ਇਹਨਾਂ ਨੂੰ ਸਿਰਫ ਤੇ ਸਿਰਫ ਸਿਟੀਜ਼ਨ ਨਾਲ ਮਤਲਬ ਆ।
ਜੇ ਇੱਥੋਂ ਕੋਈ ਵੀ ਵੀਡੀਓ ਵਾਇਰਲ ਹੁੰਦੀ ਆ ਜਾਂ ਕੋਈ ਵੀ ਵੀਡੀਓ ਇੱਥੋਂ ਸ਼ੇਅਰ ਕਰਦੇ ਆ, ਤਾਂ ਉਹਨੂੰ ਤੁਸੀਂ ਉਹਦੇ ਤੇ ਗੌਰ ਕਰੋ ਵੀ ਇਹ ਵੀਡੀਓ ਕਿਉਂ ਆਈ ਹੈ ਤੇ ਕਿੱਦਾਂ, ਇਹਦੇ ਪਿੱਛੇ ਕੀ ਕਾਰਨ ਹੈ।
ਜੇ ਅਸੀਂ ਗਲਤ ਕਰਦੇ ਹੋਈਏ ਤਾਂ ਪੁਲਿਸ ਚੱਕੇ ਨਾ, ਪੁਲਿਸ ਚਾਰਜਿਸ ਨਾ ਲਾਵੇ ਸਾਡੇ ਤੇ।
Stop hate and racism!
India ਵਿੱਚ ਕੀ ਹੁੰਦਾ ਸੀਗਾ? ਇੰਡੀਆ 'ਚ ਜਾਤਾਂ ਪਾਤਾਂ ਵਿੱਚ ਵੰਡੇ ਹੋਏ ਸੀ ਲੋਕ। ਇੱਥੇ ਜਾਤਾਂ ਪਾਤਾਂ ਘੱਟ ਨੇ, ਪਰ ਇੱਥੇ ਇੱਕ ਨਵੇਂ ਤੇ ਪੁਰਾਣੇ ਦੀ ਜਿਹੜੀ ਜਾਤ ਪਾਤ ਉਹ ਅਲੱਗ ਤੋਂ ਹੀ ਬਣ ਗਈ।
ਤੇ ਬਾਈ ਕੋਈ ਇੱਥੇ ਆ ਕੇ ਕਹਿ ਰਿਹਾ ਸੀ ਕਿ ਮੇਰੇ ਬੱਚਿਆਂ ਨੂੰ ਕੰਮ ਨਹੀਂ ਮਿਲਿਆ ਜਾਂ ਮੈਨੂੰ ਕੰਮ ਨਹੀਂ ਮਿਲਿਆ ਕਿਉਂਕਿ ਸਟੂਡੈਂਟ ਨੇ ਆ ਕੇ ਮੇਰਾ ਕੰਮ ਖੋਹ ਲਿਆ। ਤੇ ਮੈਂ ਉਹਨੂੰ ਫਿਰ ਇਹੀ ਗੱਲ ਕਹੀ ਵੀ ਮੈਂ ਕਿਹਾ ਵੀ ਉਹ ਚੀਜ਼ ਤਾਂ ਉਹ ਖੋਹੀ ਜਾਂਦੀ ਹੁੰਦੀ ਜਿਹੜੀ ਜਿਹਦੇ ਕੋਲ ਹੋਵੇ।
ਆਪਾਂ 2000 ਬੰਦੇ ਦਾ ਇਕੱਠ ਰੱਖਦੇ ਆਂ ਵਿਆਹ ਦੇ ਵਿੱਚ, ਜੇ ਹੁਣ ਉੱਥੇ ਆਪਾਂ 3000 ਬੰਦਾ ਸੱਦ ਲਈਏ, ਉਸ ਤੋਂ ਬਾਅਦ ਆਪਾਂ ਜਿਹੜਾ ਬਲੇਮ ਆ ਉਹ ਹਲਵਾਈਆਂ ਤੇ ਕਰੀਏ ਜਾਂ ਰਿਸ਼ਤੇਦਾਰਾਂ ਤੇ ਕਰੀਏ ਵੀ ਤੁਸੀਂ ਵੱਧ ਆ ਕੇ ਇੱਥੇ ਇੱਕ ਰਸ਼ ਪਾਤਾ, ਉਹਦੇ 'ਚ ਉਹਨਾਂ ਰਿਸ਼ਤੇਦਾਰਾਂ ਦੀ ਨਹੀਂ ਗਲਤੀ, ਨਾ ਹਲਵਾਈਆਂ ਦੀ ਗਲਤੀ, ਗਲਤੀ ਹੁੰਦੀ ਆਪਣੀ। ਜਦ ਹੁਣ ਪਤਾ ਕਿ ਕਾਲਜਾਂ ਦੇ ਵਿੱਚ ਸੀਟਾਂ 400 ਆ, ਉੱਥੇ 4-4 ਹਜ਼ਾਰ ਬੱਚਾ ਇਹਨਾਂ ਨੇ ਭਰਤੀ ਕਰ ਲਿਆ।
ਪੰਜ ਸੱਤ ਵੱਡੀਆਂ ਕੰਪਨੀਆਂ ਜਿਹੜੀਆਂ ਉਹ ਬੰਦ ਹੋ ਕੇ ਤੇ ਉਹ ਮੈਕਸੀਕੋ ਚਲ ਗਈਆਂ।
ਹਾਂ।
ਅਸਲੀ ਕਾਰਨ ਇਹ ਆ ਵੀ ਇੱਥੋਂ ਕੰਪਨੀਆਂ ਬੰਦ ਹੋ ਰਹੀਆਂ ਤੇ ਜੌਬਾਂ ਹੈ ਨਹੀਂ ਗੀਆਂ ਲੋਕਾਂ ਕੋਲ। ਤੇ ਗੱਲ ਤਾਂ ਇੱਥੇ ਹੋਣੀ ਚਾਹੀਦੀ ਸੀ, ਪਰ ਗੱਲ ਇਹ ਹੋ ਗਈ ਵੀ ਉਹ ਆ ਗਏ ਤਾਂ ਸਮਰ ਜੌਬਾਂ ਹੈ ਨਹੀਂ, ਤੇ ਉਹ ਜੌਬ ਕਿਸੇ ਕੋਲ ਵੀ ਹੈ ਨਹੀਂ ਗੀ ਇੱਥੇ।
ਜਦ ਪਹਿਲੇ ਬੱਚਿਆਂ ਨੂੰ ਤੁਸੀਂ ਪੱਕੇ ਨਹੀਂ ਕਰ ਰਹੇ, ਠੀਕ ਹੈ ਜੀ, ਹੁਣ ਸਾਰੇ ਕਹਿੰਦੇ ਆ ਕਿ ਵੀ ਕਿੱਥੇ ਲਿਖਿਆ ਵੀ PR ਤੁਹਾਨੂੰ ਨਹੀਂ ਮਿਲਣੀ। ਮੈਂ ਕਹਿੰਦਾ ਇਹ ਗੱਲ ਇਹ ਆਪਣੇ ਆਨਲਾਈਨ ਵੈਬਸਾਈਟ ਦੇ ਉੱਤੇ ਪਾ ਦੇਣ ਕਿ ਤੁਸੀਂ ਇੱਥੇ ਆਓ, ਸਟੱਡੀ ਕਰੋ ਤੇ ਜਾਓ। ਮੈਂ ਕਹਿੰਦਾ 10% ਜਿਹੜੇ ਪੰਜਾਬੀ ਆ, 10% ਹੀ ਆਉਣਗੇ।
ਸੋ ਪ੍ਰੋਬਲਮ ਕਿਤੇ ਹੋਰ ਪਈ ਆ, ਸਿੱਟੀ ਕਿਸੇ ਹੋਰ ਤੇ ਜਾ ਰਹੀ ਆ।
ਜੇ ਆਪਾਂ ਸਿਟੀਜ਼ਨਾਂ ਦੀ ਗੱਲ ਕਰਦੇ ਆ, ਹੁਣ ਸਿਰਾਂ ਦੇ ਉੱਤੇ ਪੱਗਾਂ ਆ, ਗਾਤਰੇ ਪਾਏ, ਕਹਿਣਾ ਨਹੀਂ ਚਾਹੁੰਦਾ, ਪਰ ਫਿਰ ਵੀ ਉਹ ਬੰਦੇ ਸਟੂਡੈਂਟਾਂ ਦੀਆਂ ਪੇਆਂ ਮਾਰ ਲੈਂਦੇ ਆ, ਪਰ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੈਗੇ। ਕੋਈ ਵੀਡੀਓ ਪਾਉਂਦੇ ਆ, ਕੋਈ ਲਾਈਵ ਹੁੰਦੇ ਆ, ਸਭ ਤੋਂ ਪਹਿਲਾਂ ਇਹੀ ਕਮੈਂਟ ਆਉਂਦੇ ਆ ਵੀ ਡਿਪੋਰਟ ਕਰੋ ਇਹਨਾਂ ਨੂੰ ਜਾਂ ਤੁਸੀਂ ਆਪਣੇ ਵਾਪਸ ਇੰਡੀਆ ਜਾਓ। ਬਾਈ ਇੱਥੇ ਮਤਲਬ ਜਿਹੜੇ ਬੰਦੇ ਆਪਣੇ ਸਾਰਾ ਮਕਾਨ ਹੀ ਵੇਚ ਕੇ ਆ ਗਏ, ਜ਼ਮੀਨਾਂ ਹੀ ਦਾਅ ਤੇ ਲਾ ਕੇ ਆ ਗਏ, ਉਹ ਪਿੱਛੇ ਜਾ ਕੇ ਦੱਸੋ ਕੀ ਕਰਨਗੇ?
LGBT ਦਾ ਪ੍ਰੋਟੈਸਟ ਹੋਇਆ, ਗੋਰੇ ਗੋਰੀਆਂ ਨੰਗੇ ਹੋ ਗਏ ਸੀ। ਮੈਨੂੰ ਆਪਣੇ ਪੁਰਾਣੇ ਪੰਜਾਬੀ ਵੀ ਇਹ ਦੱਸਣ ਵੀ ਉਹਨਾਂ ਪ੍ਰੋਟੈਸਟਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ। ਲਿਟਰਲੀ ਨੇਕਡ ਸੀਗੇ, ਆਪਣੇ ਕੱਪੜੇ ਉਤਾਰਤੇ ਸਾਰੇ ਦੇ ਸਾਰੇ ਉਹਨਾਂ ਨੇ। ਈਵਨ ਗੋਰਿਆਂ ਨੇ ਗੱਲ ਕੀਤੀ ਵੀ ਯਾਰ ਆਹ ਨਹੀਂ ਚਾਹੀਦਾ ਸੀ, ਸਾਡੇ ਬੱਚਿਆਂ ਨੂੰ ਮੈਸੇਜ ਕੀ ਜਾਂਦਾ, ਪਰ ਆਪਣੇ ਕਿਸੇ ਬੰਦੇ ਦੀ ਜ਼ਬਾਨ ਨਹੀਂ ਖੁੱਲ੍ਹੀ।
ਐਮਪੀ ਜਾਂ ਐਮਪੀਪੀ ਮੂਹਰੇ ਕੀ ਕਹਿੰਦੇ ਆ ਕਿ ਮੂਹਰੇ ਇਲੈਕਸ਼ਨ ਆ, ਸਾਨੂੰ ਪਤਾ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ, ਕਿ ਮੂਹਰੇ ਇਲੈਕਸ਼ਨ ਆ, ਤਾਂ ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ। ਪਿੱਛੇ ਸਾਰਾ ਕੁਝ ਵੇਚ ਵੱਟ ਦਿੱਤਾ ਉਹਨਾਂ ਨੇ। ਆਪਣੇ ਪੇਰੈਂਟਸ ਨੇ ਇਹ ਕਿਹਾ ਵੀ ਚਲੋ ਬੱਚੇ ਸਾਡੇ ਇੱਥੇ ਆ ਕੇ ਫਿਊਚਰ ਮਤਲਬ ਵਧੀਆ ਉਹਨਾਂ ਦਾ ਹੋ ਜਾਊਗਾ। ਇੱਥੇ ਆਏ, ਇੱਥੇ ਹੋਰ ਵੱਧ ਤੋਂ ਵੱਧ ਮੁਸੀਬਤਾਂ 'ਚ ਪੈ ਗਏ।
Workers United!
ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਯਾਰ PR ਕਰ ਦਿਓ, ਠੀਕ ਹੈ ਜੀ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਨੂੰ ਇੱਥੋਂ ਕੱਢ ਦਿਓ। ਤੁਸੀਂ ਦੇਖੋ, ਜਿਹੜੇ ਬੱਚਿਆਂ ਦੇ ਕੋਈ ਡਿਫਾਲਟਰ ਆ ਬੱਚੇ, ਕੋਈ ਕ੍ਰਿਮੀਨਲ ਰੈਕੋਰਡ ਉਹਨਾਂ ਦੇ ਪਿੱਛੇ ਬੋਲ ਰਹੇ ਆ ਵੀ ਤੁਸੀਂ ਉਹਨਾਂ ਦੇ ਉੱਤੇ ਛਾਨਣਾ ਲਾਓ। ਫਿਰ ਗੱਲ ਉੱਥੇ ਹੀ ਆ ਜਾਂਦੀ ਆ ਜਿਹੜੇ ਨਵੇਂ ਪੁਰਾਣਿਆਂ ਦੀਆਂ ਗੱਲਾਂ, ਪੱਗਾਂ ਸਿਰ ਦੇ ਉੱਤੇ ਆ, ਦਾਰੂ ਪੀਤੀ ਹੋਈ ਆ, ਕੁੜੀਆਂ ਛੇੜੀ ਜਾਂਦੇ ਆ, ਉੱਥੇ ਥੀਏਟਰ ਬਣਿਆ ਹੋਇਆ ਆ, ਉੱਥੇ ਕੋਈ ਆਪਣੀ ਫੈਮਿਲੀ ਦੇ ਨਾਲ ਜਾ ਕੇ ਮੂਵੀ ਨਹੀਂ ਦੇਖ ਸਕਦਾ। ਉਹਨਾਂ ਨੂੰ ਤੁਸੀਂ ਕੱਢ ਦਿਓ, ਅਸੀਂ ਉਹਨਾਂ ਦੇ ਨਾਲ ਖੜਾਂਗੇ ਹੀ ਨਹੀਂ। ਸਾਰੇ ਬੰਦੇ ਇੱਕੋ ਜਿਹੇ ਨਹੀਂ ਆ। ਮੈਂ ਬਾਰ-ਬਾਰ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਹੁੰਨਾ, ਪਰ ਜਿਹੜੇ ਬੰਦੇ ਮਿਹਨਤੀ ਆ, ਜਿਹੜੇ ਬੰਦੇ ਇੱਥੇ ਦੀ ਇਕਨੋਮੀ ਦੇ ਵਿੱਚ ਵਾਧਾ ਕਰ ਰਹੇ ਆ, ਉਹਨਾਂ ਨੂੰ ਤਾਂ ਤੁਸੀਂ ਯਾਰ ਕਮ ਸੇ ਕਮ PR ਦਿਓ।
canada ਦੇ ਵਿੱਚ ਜਿਹੜਾ ਲਗਾਤਾਰ ਧਰਨਾ ਚੱਲ ਰਿਹਾ, ਉਹਦੇ ਬਾਬਤ ਤੁਹਾਨੂੰ ਅਸੀਂ ਲਗਾਤਾਰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹਦੇ ਪਿੱਛੇ ਜਿਹੜੀਆਂ ਅਸਲ ਜਿਹੜੀਆਂ ਵਜ੍ਹਾਵਾਂ ਨੇ ਹਨਾ, ਜਿਹੜੇ ਕਾਰਨਾਂ ਕਰਕੇ ਨੌਜਵਾਨ ਇੱਥੇ ਬੈਠੇ ਨੇ, ਉਹ ਤੁਹਾਨੂੰ ਸਮਝਣੇ ਬਹੁਤ ਜ਼ਰੂਰੀ ਨੇ। ਕਿਉਂਕਿ ਆਮ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਵੀ ਕਲਿੱਪ ਵਾਇਰਲ ਹੋ ਗਿਆ, ਕੋਈ ਵੀ ਚੀਜ਼ ਜਿਹੜੀ ਆ ਨਾ ਬੜੀ ਛੇਤੀ ਤੇਜ਼ੀ ਨਾਲ ਚੱਲ ਪੈਂਦੀ ਆ, ਉਹਦੇ ਥੱਲੇ ਕੀਤੀਆਂ ਹੋਈਆਂ ਟਿੱਪਣੀਆਂ ਦੇ ਵਿੱਚੋਂ ਹੀ ਸਵਾਲ ਨਿਕਲਦੇ ਨੇ। ਹੁਣ ਬੜੇ ਸਵਾਲ ਇਹ ਹੋ ਰਹੇ ਨੇ ਕਿ ਨੌਜਵਾਨਾਂ ਨੂੰ ਪੱਕੇ ਰਹਿਣ ਦਾ ਵਾਅਦਾ ਕਦੋਂ ਕੀਤਾ ਗਿਆ ਸੀ, ਸਰਕਾਰਾਂ ਨੇ ਕਦੋਂ ਕਿਹਾ, canada ਨੇ ਕਦੋਂ ਕਿਹਾ ਕਿ ਅਸੀਂ ਤੁਹਾਨੂੰ PR ਦੇਵਾਂਗੇ? ਬੜੇ ਲੋਕ ਇਹ ਕਹਿੰਦੇ ਨੇ ਕਿ ਸਟੂਡੈਂਟਸ ਨੇ ਇੱਥੇ ਗੰਦ ਪਾਤਾ। ਪਿਛਲੇ ਸਮੇਂ ਦੇ ਵਿੱਚ ਜਿਹੜੇ ਕੇਸ ਆਉਂਦੇ ਨੇ ਉਹ ਤੁਸੀਂ ਵੇਖ ਸਕਦੇ ਹੋ। ਹੁਣ ਇੱਕ ਤਾਜ਼ਾ ਜਿਹੜੀ ਇੱਕ ਖਬਰ ਤੁਸੀਂ ਸਭ ਨੇ ਵੀ ਸੁਣੀ ਹੋਣੀ ਕਿ ਐਡਮਿੰਟਨ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਸੋ canada ਦੇ ਵਿੱਚ ਇਕੱਲੇ ਪੰਜਾਬੀ ਨੂੰ ਜਾਂ ਇਕੱਲੇ ਜਿਹੜੇ ਸਟੂਡੈਂਟ ਨੇ, ਜਿਹੜੇ ਹਨਾ ਸਿਰਫ ਪੜ੍ਹਾਈ ਕਰਨ ਦੇ ਲਈ ਆਉਂਦੇ ਨੇ, ਉਹਨਾਂ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ? ਕਿਉਂਕਿ ਜਿਹੜੇ ਬੰਦੇ ਇਸ ਚੀਜ਼ ਦਾ ਸਾਹਮਣਾ ਕਰ ਰਹੇ ਨੇ, ਇਹਨਾਂ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ ਕਿਵੇਂ ਦੀ ਇਹਨਾਂ ਦੀ ਜ਼ਿੰਦਗੀ ਹੁਣ ਤੱਕ canada ਦੇ ਵਿੱਚ ਗੁਜ਼ਰੀ ਆ, ਭਵਿੱਖ ਕੀ ਦੇਖਦੇ ਸੀ, ਆਖਰ ਨਿਕਲ ਕੀ ਰਿਹਾ ਤੇ ਅੱਗੇ ਕੀ ਚਾਹੁੰਦੇ ਨੇ। ਬਾਈ ਜੀ, ਸਟੂਡੈਂਟਸ ਨੇ canada 'ਚ ਗੰਦ ਪਾਤਾ, ਸਟੂਡੈਂਟਸ ਨੇ canada ਦੀ ਇਕਨੋਮੀ ਹਿਲਾਤੀ, ਕਿਉਂਕਿ ਸਟੂਡੈਂਟਸ ਆ ਗਏ ਜੀ ਕਹਿੰਦੇ ਕੰਮ ਘਟ ਗਿਆ, ਸਟੂਡੈਂਟਸ ਆ ਗਏ ਗੋਰਿਆਂ ਦੇ ਜਵਾਕ ਸਮਰਸ ਦੇ ਵਿੱਚ ਕੰਮ ਕਰਦੇ ਸੀ ਉਹ ਨਹੀਂ ਕਰ ਸਕਦੇ। ਇਹੋ ਜਿਹੀਆਂ ਗੱਲਾਂ ਬਹੁਤ ਹੋ ਰਹੀਆਂ ਨੇ। ਬੇਸ਼ੱਕ ਗੋਰੇ ਗੋਰੇ ਕਰਦੇ ਨਹੀਂ ਸੁਣ ਰਹੇ, ਆਪਣੇ ਕਮਿਊਨਿਟੀ ਦੇ ਵਿੱਚੋਂ ਹੀ ਬਹੁਤ ਸਾਰੇ ਲੋਕ ਇਹ ਗੱਲਾਂ ਕਰ ਰਹੇ ਨੇ। ਕਿੰਨਾ ਕੁ ਸਾਹਮਣਾ ਕਰਨਾ ਪੈ ਰਿਹਾ ਤੁਹਾਨੂੰ ਇਹ ਗੱਲਾਂ ਦਾ ਤੇ ਤੁਹਾਡੇ ਕੋਲ ਇਹਦਾ ਜਵਾਬ ਕੀ ਆ, being a student supporter ਜਾਂ ਸਟੂਡੈਂਟ?
ਹਾਂਜੀ ਵੀਰੇ, ਪਹਿਲਾਂ ਤਾਂ ਮੈਂ ਇੱਥੇ ਸਪੋਰਟਰ ਹਾਂ ਤੇ ਮੈਂ ਜਦੋਂ 2018 ਵਿੱਚ ਆਇਆ ਸੀ, ਉਦੋਂ ਰੂਲ ਬਹੁਤ ਹੀ ਜ਼ਿਆਦਾ ਅਲੱਗ ਹੁੰਦੇ ਸੀਗੇ ਤੇ ਮਤਲਬ ਉਦੋਂ ਐਦਾਂ ਸੀਗੇ ਕਿ ਇੱਕ ਹਿਸਾਬ ਦੀ PR ਉਦਾਂ ਹੀ ਵੰਡ ਦਿੰਦੇ ਸੀਗੇ। ਠੀਕ ਸੀਗਾ, ਕਈ ਕਿਸੇ ਕਿਸੇ ਨੂੰ ਫੇਸ ਕਰਨਾ ਪੈਂਦਾ ਸੀਗਾ, ਬਟ ਉਦੋਂ ਜਿੰਨੀ ਹੇਟ ਹੁਣ ਬਣਾਈ ਜਾ ਰਹੀ ਆ ਤੇ ਉਹ ਇੱਕ ਸਿਰਫ ਆਪਾਂ ਵੋਟਰਸ ਨਹੀਂ ਹੈਗੇ, ਚਾਹੇ ਤੁਸੀਂ PR ਹੋ, ਚਾਹੇ ਤੁਸੀਂ ਆਪਣਾ ਸਟੂਡੈਂਟ ਹੋ, ਇਹਨਾਂ ਨੂੰ ਸਿਰਫ ਤੇ ਸਿਰਫ ਸਿਟੀਜ਼ਨ ਨਾਲ ਮਤਲਬ ਆ, ਠੀਕ ਹੈ, ਜਿਹੜੇ ਵੋਟਰਸ ਆ, ਤੇ ਬਸ ਉਹੀ ਆਪਦੀ ਸਿਆਸਤ ਖੇਡਣ ਦੇ ਆ ਸਟੂਡੈਂਟਸ ਦੇ ਉੱਤੇ, ਬਸ ਹੇਟ ਹੇਟ ਬਣਾਈ ਜਾਂਦੇ ਆ ਕਿ ਬਸ ਇੱਥੋਂ ਦੀਆਂ ਵੋਟਾਂ ਪੱਕੀਆਂ ਕਰਨ ਵਾਸਤੇ ਕਿ ਬਾਈ ਇਮੀਗ੍ਰੈਂਟਸ ਕਰਕੇ ਆਹ ਹੋ ਗਿਆ, ਹੁਣ ਰਿਸੈਸ਼ਨ ਚੱਲਦਾ ਪਿਆ, ਉਹ ਸਾਰਾ ਬਲੇਮ, ਸਾਰਾ ਦਾ ਸਾਰਾ ਬਲੇਮ ਸਟੂਡੈਂਟਸ ਤੇ ਪਾਈ ਜਾਂਦੇ ਆ। ਚਾਹੇ ਉਹ ਰੈਂਟ ਮੋਰਗੇਜਾਂ ਵੱਧਦੀਆਂ ਹੋਣ, ਚਾਹੇ ਇੰਟਰਸਟ ਰੇਟ ਵੱਧਦੇ ਹੋਣ, ਕੋਈ ਵੀ ਚੀਜ਼ ਆ, ਉਹ ਸਿਰਫ ਤੇ ਸਿਰਫ ਸਟੂਡੈਂਟਸ ਤੇ ਪਾਈ ਜਾ ਰਹੀ ਆ।
ਮੈਂ ਤਾਈਓ ਇਹ ਗੱਲ ਮੈਂ ਇੱਥੋਂ ਸ਼ੁਰੂ ਕੀਤੀ ਹੈ ਨਾ ਵੀ ਤੁਹਾਡੇ ਤੋਂ ਬਿਹਤਰ ਕੋਈ ਨਹੀਂ ਦੱਸ ਸਕਦਾ ਹੈਗਾ ਕਿ ਸਟੂਡੈਂਟਸ ਆਖਰਕਾਰ ਕਿੰਨੇ ਕੁ ਜ਼ਿੰਮੇਵਾਰ ਨੇ ਯਾਰ। ਹਰ ਗੱਲ ਸਟੂਡੈਂਟਸ ਦੇ ਉੱਤੇ ਲਿਆ ਕੇ ਖੜ੍ਹੀ ਕਰ ਦਿੱਤੀ ਜਾਂਦੀ ਹੈ ਨਾ। ਸਟੂਡੈਂਟਸ ਕਰਕੇ ਨੌਕਰੀਆਂ ਘਟੀਆਂ canada ਦੇ ਵਿੱਚ। ਗੋਰਿਆਂ ਦੇ ਜਵਾਕ ਕਹਿੰਦੇ ਸਮਰ 'ਚ ਕੰਮ ਕਰ ਲੈਂਦੇ ਸੀ ਆਪਣੀ ਪਾਕਟ ਮਨੀ ਜੋਗਾ, ਉਹ ਵੀ ਨਹੀਂ ਹੁਣ ਮਿਲਦਾ। ਇਹਦੇ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ 'ਚ ਵੀ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਆ, ਹੁਣ ਵੀ ਇੱਥੇ ਗੱਲ ਹੋ ਰਹੀ ਸੀਗੀ ਕਿ ਸਟੂਡੈਂਟ ਦੇ ਕੋਲ ਤੇ ਆਪਣੇ ਕੋਲ ਵੀ ਜੋਬ ਹੈ ਨਹੀਂ ਗੀ। ਮੈਂ ਵੀ ਇੱਕ ਸਪੋਰਟਰ ਹੀ ਹਾਂ ਇੱਥੇ, ਜਿਵੇਂ ਬਾਈ ਕਹਿੰਦੇ ਆ ਨਾ, ਅਸੀਂ ਸਟੂਡੈਂਟਸ ਨੂੰ ਪਹਿਲੀ ਗੱਲ ਤਾਂ ਬੇਨਤੀ ਆ ਤੁਹਾਡੇ ਪਲੇਟਫਾਰਮ ਤੋਂ ਵੀ ਬਾਹਰ ਨਿਕਲੋ, ਤੁਹਾਡੀ ਲੜਾਈ ਆ ਇਹ। ਅਸੀਂ ਸਾਰੇ ਸਪੋਰਟਰ ਆ ਇੱਥੇ ਜਿੰਨੇ ਵੀ ਹੈਗੇ ਆ, ਤੇ ਅਸੀਂ ਇਹ ਗੱਲ ਪਹੁੰਚਾ ਰਹੇ ਹਾਂ, ਤੁਸੀਂ ਵੀ ਆ ਕੇ ਦੱਸੋ, ਤੁਸੀਂ ਵਿਹਲੇ ਬੈਠੇ ਹੋ, ਤੁਹਾਡੇ ਕੋਲ ਕੰਮ ਨਹੀਂ ਹੈਗਾ ਇੱਥੇ। ਤੇ ਇੱਥੇ ਬਾਈ ਕੋਈ ਇੱਥੇ ਆ ਕੇ ਕਹਿ ਰਿਹਾ ਸੀ ਕਿ ਮੇਰੇ ਬੱਚਿਆਂ ਨੂੰ ਕੰਮ ਨਹੀਂ ਮਿਲਿਆ ਜਾਂ ਮੈਨੂੰ ਕੰਮ ਨਹੀਂ ਮਿਲਿਆ ਕਿਉਂਕਿ ਸਟੂਡੈਂਟ ਨੇ ਆ ਕੇ ਮੇਰਾ ਕੰਮ ਖੋਹ ਲਿਆ। ਤੇ ਮੈਂ ਉਹਨੂੰ ਫਿਰ ਇਹੀ ਗੱਲ ਕਹੀ ਵੀ ਮੈਂ ਕਿਹਾ ਵੀ ਉਹ ਚੀਜ਼ ਤਾਂ ਉਹ ਖੋਹੀ ਜਾਂਦੀ ਹੁੰਦੀ ਜਿਹੜੀ ਜਿਹਦੇ ਕੋਲ ਹੋਵੇ, ਉਹਦੇ ਕੋਲ ਤਾਂ ਚੀਜ਼ ਹੀ ਹੈ ਨਹੀਂ, ਉਹਦੇ ਕੋਲ ਤਾਂ ਕੰਮ ਹੈ ਹੀ ਨਹੀਂ ਗਾ, ਤੇ ਉਹ ਖੋਹ ਕਿਵੇਂ ਸਕਦਾ? ਸੋ ਇਹ ਗੱਲ ਕਹਿ ਦੇਣੀ ਵੀ ਸਮਰ ਜੋਬਾਂ ਨਹੀਂ ਮਿਲੀਆਂ ਹੈ ਨਾ, ਅਸੀਂ ਪਹਿਲਾਂ ਵੀ ਕਿਹਾ ਸੀਗਾ, ਤੇ ਇਹ ਤਾਂ ਕ੍ਰੈਸ਼ ਡਾਊਨ ਆ ਇਹਨਾਂ ਦਾ, ਤੇ ਇਹਦੇ ਵਿੱਚ ਜੋਬਾਂ ਹੈ ਹੀ ਨਹੀਂ ਗੀਆਂ। ਇੱਕ ਜਿਹੜੀ ਅਨਇੰਪਲੋਇਮੈਂਟ ਰੇਟ ਆ ਉਹ 7% ਨੂੰ ਕ੍ਰੋਸ ਕਰ ਗਿਆ। ਸੋ ਪ੍ਰੋਬਲਮ ਕਿਤੇ ਹੋਰ ਪਈ ਆ, ਸਿੱਟੀ ਕਿਸੇ ਹੋਰ 'ਤੇ ਜਾ ਰਹੀ ਆ। ਸੋ ਇਹਦੇ ਵਿੱਚ ਤਾਂ ਸਰਕਾਰ ਜ਼ਿੰਮੇਵਾਰ ਆ। ਤਾਂ ਮੇਨ ਇਸ਼ੂ ਜਿਹੜਾ ਇਹਦਾ ਹੈਗਾ ਆ ਉਹ ਇਹ ਆ ਕਿ ਜਿਹੜੀਆਂ ਇੱਥੇ ਦੀਆਂ ਵੱਡੀਆਂ ਕੰਪਨੀਆਂ ਆ, ਜਿਵੇਂ ਸਕਾਈ ਜੈਕ ਕੰਪਨੀ ਸੀਗੀ ਇੱਥੇ ਦੀ, ਜਿਹੜੀ ਇਹ ਸੀਜ਼ਰ ਲਿਫਟਰ ਬਣਾਉਂਦੀ ਆ, ਜਿਹੜੇ ਆਪਣੇ ਫੈਕਟਰੀਆਂ ਦੇ ਵਿੱਚ ਚੱਲਦੀ ਆ, ਉਹ ਬੰਦ ਹੋ ਕੇ ਮੈਕਸੀਕੋ ਚਲੇ ਗਈ। ਇੱਥੇ ਜਿਹੜੀਆਂ ਰੀਸਾਈਕਲਿੰਗ ਦੀਆਂ ਕੰਪਨੀਆਂ ਸੀਗੀਆਂ, ਮੈਟਲ ਰੀਸਾਈਕਲ ਕਰਦੀਆਂ ਸੀਗੀਆਂ, ਉਹ ਕੰਪਨੀਆਂ ਬੰਦ ਹੋ ਕੇ ਪਿਛਲੇ ਇਹ ਮਤਲਬ ਕਿ ਕੁਛ ਟਾਈਮ ਦੇ ਵਿੱਚ ਹੀ 5-7 ਵੱਡੀਆਂ ਕੰਪਨੀਆਂ ਜਿਹੜੀਆਂ ਉਹ ਬੰਦ ਹੋ ਕੇ ਤੇ ਉਹ ਮੈਕਸੀਕੋ ਚਲੇ ਗਈਆਂ। ਅਸਲੀ ਕਾਰਨ ਇਹ ਆ ਵੀ ਇੱਥੋਂ ਕੰਪਨੀਆਂ ਬੰਦ ਹੋ ਰਹੀਆਂ ਤੇ ਜੋਬਾਂ ਹੈ ਨਹੀਂ ਗੀਆਂ ਲੋਕਾਂ ਕੋਲ। ਤੇ ਗੱਲ ਤਾਂ ਇੱਥੇ ਹੋਣੀ ਚਾਹੀਦੀ ਸੀ, ਪਰ ਗੱਲ ਇਹ ਹੋ ਗਈ ਵੀ ਉਹ ਆ ਗਏ ਤਾਂ ਸਮਰ ਜੋਬਾਂ ਹੈ ਨਹੀਂ, ਤੇ ਉਹ ਜੋਬ ਕਿਸੇ ਕੋਲ ਵੀ ਹੈ ਨਹੀਂ ਗੀ ਇੱਥੇ।
ਇੱਥੇ ਬਾਈ ਹੁਣ ਪੱਕਾ ਧਰਨਾ ਹਨਾ ਲੱਗ ਗਿਆ ਲਗਾਤਾਰ, ਤੁਸੀਂ ਵੀ ਜਿਹੜਾ ਹਨਾ ਆਪਣੇ ਜਿੰਨਾ ਕੁ ਯੋਗਦਾਨ ਆ ਉਹ ਸੋਸ਼ਲ ਮੀਡੀਆ ਰਾਹੀਂ ਵੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਬਹੁਤ ਸਾਰੇ ਲੋਕ ਇੱਥੋਂ ਦੇ, ਇੱਕ ਮੈਂ ਇਮੀਗ੍ਰੇਸ਼ਨ ਲਾਇਰ ਨੂੰ ਸੁਣ ਰਿਹਾ ਸੀ, ਪਤਾ ਨਹੀਂ ਲਾਇਰ ਆ ਜਾਂ ਕੀ ਆ, ਇਨਫਲੂਐਂਸਰ ਆ, ਉਹ ਕਹਿੰਦੇ ਯਾਰ ਵੀ ਮੈਂ ਸਪੋਰਟ ਨਹੀਂ ਕਰ ਸਕਦਾ ਇਹਨਾਂ ਦੀ ਬੱਚਿਆਂ ਦੀ ਹਾਲੇ ਤੱਕ। ਕਾਰਨ ਇਹ ਆ, ਕਹਿੰਦੇ ਹਾਲੇ ਕਿਹੜਾ ਸਾਰੇ ਰਸਤੇ ਬੰਦ ਹੋ ਗਏ, ਸਰਕਾਰ ਨੇ ਕਹਿੰਦੇ ਗੱਲਬਾਤ ਦਾ ਰਾਹ ਦਿੱਤਾ ਹੋਇਆ, ਅਸੀਂ ਹਰੇਕ ਗੱਲ ਤੇ ਜਾ ਕੇ ਧਰਨਾ ਲਾਉਣ ਲੱਗ ਜਾਂਦੇ ਆ ਹਨਾ। ਕਿਉਂ ਇਸ ਤਰ੍ਹਾਂ ਦੀਆਂ ਗੱਲਾਂ ਵੀ ਬਹੁਤ ਸਾਰੇ ਕਰ ਰਹੇ ਨੇ, ਮੈਂ ਇਹਦਾ ਜਵਾਬ ਚਾਹੁੰਦਾ।
ਬਾਈ ਪਹਿਲੀ ਗੱਲ ਤਾਂ ਇਹ ਆ, ਜਿੱਦਾਂ ਹੁਣ ਆਪਣੇ ਕੋਈ ਵਿਆਹ ਹੁੰਦਾ, ਆਪਾਂ 2000 ਬੰਦੇ ਦਾ ਇਕੱਠ ਰੱਖਦੇ ਹਾਂ ਵਿਆਹ ਦੇ ਵਿੱਚ। ਜੇ ਹੁਣ ਉੱਥੇ ਆਪਾਂ 3000 ਬੰਦਾ ਸੱਦ ਲਈਏ, ਉਹ ਤੋਂ ਬਾਅਦ ਆਪਾਂ ਜਿਹੜਾ ਬਲੇਮ ਆ ਉਹ ਹਲਵਾਈਆਂ 'ਤੇ ਕਰੀਏ ਜਾਂ ਰਿਸ਼ਤੇਦਾਰਾਂ 'ਤੇ ਕਰੀਏ ਵੀ ਤੁਸੀਂ ਵੱਧ ਆ ਕੇ ਇੱਥੇ ਇੱਕ ਰਸ਼ ਪਾ ਤਾ, ਉਹਦੇ 'ਚ ਉਹਨਾਂ ਰਿਸ਼ਤੇਦਾਰਾਂ ਦੀ ਨਹੀਂ ਗਲਤੀ, ਨਾ ਹਲਵਾਈਆਂ ਦੀ ਗਲਤੀ, ਗਲਤੀ ਹੁੰਦੀ ਆਪਣੀ। ਸੋ ਇਹੀ ਸੇਮ ਮੁੱਦਾ ਇੱਥੇ ਹੋਇਆ। ਜਦ ਹੁਣ ਪਤਾ ਕਿ ਕਾਲਜਾਂ ਦੇ ਵਿੱਚ ਸੀਟਾਂ 400 ਆ, ਉੱਥੇ 4-4 ਹਜ਼ਾਰ ਬੱਚਾ ਇਹਨਾਂ ਨੇ ਭਰਤੀ ਕਰ ਲਿਆ। ਜੇ ਤੁਹਾਨੂੰ ਪਤਾ ਸੀ ਕਿ ਉੱਥੇ ਸੀਟਾਂ 400 ਵੀ ਤੁਸੀਂ 4000 ਬੱਚਾ ਕਿਉਂ ਸੱਦ ਰਹੇ ਆ? ਹੁਣ ਪਿਛਲੇ ਸਾਲ ਦੇ ਵਿੱਚ ਘੱਟੋ ਘੱਟ 10 ਲੱਖ, ਜਾਣੀ ਆ 2-3 ਸਾਲਾਂ ਦੇ ਵਿੱਚ 10 ਲੱਖ ਸਟੂਡੈਂਟ ਇੱਥੇ ਆ ਗਿਆ। ਜਦ ਪਹਿਲੇ ਬੱਚਿਆਂ ਨੂੰ ਤੁਸੀਂ ਪੱਕੇ ਨਹੀਂ ਕਰ ਰਹੇ, ਠੀਕ ਹੈ ਜੀ। ਹੁਣ ਸਾਰੇ ਕਹਿੰਦੇ ਆ ਕਿ ਵੀ ਕਿੱਥੇ ਲਿਖਿਆ ਵੀ PR ਤੁਹਾਨੂੰ ਨਹੀਂ ਮਿਲਣੀ, ਤੇ ਇਹ ਵੀ ਕਿੱਥੇ ਲਿਖਿਆ ਕਿ ਮਤਲਬ ਕਿ ਤੁਸੀਂ ਇੱਥੇ ਸਟੱਡੀ ਕਰਕੇ ਤੇ ਜਾਓ।
ਇਹ ਵੀ ਨਹੀਂ ਨਾ ਕਿਤੇ ਲਿਖਿਆ। ਮੈਂ ਕਹਿੰਦਾ ਇਹ ਗੱਲ ਇਹ ਆਪਣੇ ਆਨਲਾਈਨ ਵੈਬਸਾਈਟ ਦੇ ਉੱਤੇ ਪਾ ਦੇਣ ਕਿ ਤੁਸੀਂ ਇੱਥੇ ਆਓ, ਸਟੱਡੀ ਕਰੋ ਤੇ ਜਾਓ। ਮੈਂ ਕਹਿੰਦਾ 10% ਜਿਹੜੇ ਪੰਜਾਬੀ ਆ, 10% ਹੀ ਆਉਣਗੇ। ਸਾਰਿਆਂ ਨੂੰ ਪਤਾ ਇੱਥੇ ਸਟੱਡੀ ਸਿਰਫ ਇੱਕ ਜਰੀਆ ਆ ਵੀ canada ਦੇ ਵਿੱਚ ਆਵਾਂਗੇ, ਸਟੱਡੀ ਕਰਾਂਗੇ, ਬਾਅਦ 'ਚ ਸੈੱਟ ਕਰਾਂਗੇ ਆਪਣੀ ਲਾਈਫ ਨੂੰ ਤੇ ਸਾਰਾ ਕੁਝ ਵਧੀਆ ਤਰੀਕੇ ਦੇ ਨਾਲ ਜਾਊਂਗਾ। ਪਰ ਜੋ ਅੱਜ ਤੋਂ 5-7 ਸਾਲ ਪਹਿਲਾਂ ਸੀਗਾ ਬਾਈ ਜੀ, ਉਹ ਇੱਥੇ ਹੁਣ ਹੈ ਨਹੀਂ ਉਹ, ਠੀਕ ਆ। ਇਹ ਤਾਂ ਜਿਹੜੀ ਰਿਕੁਐਸਟ ਆ, ਇਹ ਤਾਂ ਉੱਥੇ ਦੇ ਜਿਹੜੇ ਬੱਚੇ ਆ, ਉੱਥੇ ਦੇ ਪੇਰੈਂਟਸ ਆ, ਇਹ ਉਹਨਾਂ ਨੂੰ ਵੀ ਚਾਹੀਦਾ। ਜਿੱਦਾਂ ਹੁਣ ਅਸੀਂ ਇੱਥੋਂ ਕਾਲ ਕਰੀਦੀ ਆ ਕਿ ਬਾਈ ਤੁਸੀਂ ਹੱਲੇ ਰੁਕ ਲਓ, ਹੱਲੇ ਨਾ ਭੇਜੋ, ਉਹ ਪੇਰੈਂਟਸ ਕਹਿ ਦਿੰਦੇ ਆ ਕਿ ਤੁਸੀਂ ਆਪ ਉੱਥੇ ਚੱਲ ਗਏ, ਅਸੀਂ ਆਪ ਇੱਥੇ ਆਏ ਕਰਕੇ ਇੱਥੇ ਦੇ ਜੋ ਹਾਲਾਤ ਆ, ਹਾਲਾਤ ਹੁਣ ਵੀਡੀਓ ਸਾਰੇ ਜਣੇ ਦੇਖਦੇ ਆ, ਹਾਲਾਤ ਸਾਰੇ ਜਣੇ ਦੇਖਦੇ, ਪਰ ਮੰਨਦਾ ਕੋਈ ਨਹੀਂ, ਠੀਕ ਹੈ ਨਾ। ਕਿਤੇ ਨਾ ਕਿਤੇ ਇਹ ਬਹੁਤ ਵੱਡਾ ਕਾਰਨ ਹੈ ਕਿ ਪੇਰੈਂਟਸ ਬਿਨਾਂ ਸੋਚੇ ਸਮਝੇ, ਠੀਕ ਹੈ ਪੈਸਾ ਉਹਨਾਂ ਨੇ ਲਾਉਣਾ, ਡਿਸੀਜਨ ਉਹਨਾਂ ਦੇ, ਪਰ ਜੇ ਇੱਥੋਂ ਕੋਈ ਵੀ ਵੀਡੀਓ ਵਾਇਰਲ ਹੁੰਦੀ ਆ ਜਾਂ ਕੋਈ ਵੀ ਵੀਡੀਓ ਇੱਥੋਂ ਸ਼ੇਅਰ ਕਰਦੇ ਆ ਤਾਂ ਉਹਨੂੰ ਤੁਸੀਂ ਉਹਦੇ 'ਤੇ ਗੌਰ ਕਰੋ ਵੀ ਇਹ ਵੀਡੀਓ ਕਿਉਂ ਆਈ ਹੈ ਤੇ ਕਿੱਦਾਂ ਇਹਦੇ ਪਿੱਛੇ ਕੀ ਕਾਰਨ ਆ, ਠੀਕ ਹੈ ਜੀ। ਤੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ। ਬਾਕੀ ਜਿੱਦਾਂ ਤੁਸੀਂ ਕਿਹਾ ਕਿ ਜਿੱਦਾਂ ਹੁਣ ਪੰਜਾਬੀ ਹੀ ਪੰਜਾਬੀ ਦਾ ਦੁਸ਼ਮਣ ਕਹਿੰਦੇ ਬਣ ਜਾਂਦਾ, ਉਹ ਹਿਸਾਬ ਇੱਥੇ ਹੋਇਆ, ਗੈਪ ਆ ਇੱਕ ਉਹ ਪੁਰਾਣਿਆਂ ਤੇ। ਇੰਡੀਆ ਵਿੱਚ ਕੀ ਹੁੰਦਾ ਸੀਗਾ, ਇੰਡੀਆ 'ਚ ਜਾਤਾਂ ਪਾਤਾਂ ਵਿੱਚ ਵੰਡੇ ਹੋਏ ਸੀ ਲੋਕ, ਇੱਥੇ ਜਾਤਾਂ ਪਾਤਾਂ ਘੱਟ ਨੇ, ਪਰ ਇੱਥੇ ਇੱਕ ਨਵੇਂ ਤੇ ਪੁਰਾਣੇ ਦੀ ਜਿਹੜੀ ਜਾਤ ਪਾਤ ਉਹ ਅਲੱਗ ਤੋਂ ਹੀ ਬਣ ਗਈ, ਜਿਹੜੀ ਕਿ ਨਾ ਕਿਸੇ ਧਰਮ 'ਚ ਸੀ ਨਾ ਕਿਸੇ ਜਾਤ 'ਚ ਸੀ, ਠੀਕ ਹੈ। ਨਵੇਂ ਤੇ ਪੁਰਾਣੇ, ਸਟੂਡੈਂਟ ਤੇ ਸਿਟੀਜ਼ਨ, ਠੀਕ ਹੈ। ਹੁਣ ਦੇਖੋ ਜੇ ਆਪਾਂ ਸਿਟੀਜ਼ਨਾਂ ਦੀ ਗੱਲ ਕਰਦੇ ਹਾਂ, ਹੁਣ ਸਿਰਾਂ ਦੇ ਉੱਤੇ ਪੱਗਾਂ ਆ, ਗਾਤਰੇ ਪਾਏ, ਕਹਿਣਾ ਨਹੀਂ ਚਾਹੁੰਦਾ, ਪਰ ਫਿਰ ਵੀ ਉਹ ਬੰਦੇ ਸਟੂਡੈਂਟਾਂ ਦੀਆਂ ਪੇਆਂ ਮਾਰ ਲੈਂਦੇ ਆ, ਪਰ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੈਗੇ। ਹੁਣ ਸਟੂਡੈਂਟ ਇੱਥੇ ਵੀ ਬੈਠੇ ਆ, ਇਹ ਆਪਣੇ ਲੀਗਲ ਤੌਰ ਦੇ ਉੱਤੇ ਬੈਠੇ ਆ ਧਰਨਾ ਲਾ ਕੇ ਕਿ ਜਿਹੜੇ ਜਿਨ੍ਹਾਂ ਕੰਮਾਂ ਲਈ ਸਾਨੂੰ ਇੱਥੇ ਸੱਦਿਆ ਸੀ, ਸਾਨੂੰ ਉਹ ਵਾਲੇ ਜਿਹੜੇ ਸਾਡੇ ਜਿਹੜੇ ਕੰਮ ਆ ਪੂਰੇ ਕੀਤੇ ਜਾਣ। ਪਰ ਹੁਣ ਦੂਜੇ ਪਾਸੇ ਗੱਲ ਕਰਦੇ ਸਟੂਡੈਂਟ ਜਿਹਨੇ ਹੁਣ ਪਿੱਛੇ ਜੇ ਗੱਡੀ ਚੜ੍ਹਾਤੀ ਬੰਦੇ ਨੇ, ਮੇਰੇ ਹਿਸਾਬ ਦੇ ਨਾਲ ਤਾਂ ਉਸ ਬੰਦੇ ਨੂੰ ਪੁੱਛਣਾ ਹੀ ਨਹੀਂ ਚਾਹੀਦਾ ਕਿ ਤੂੰ ਹੈ ਕੌਣ ਹੈ, ਤੂੰ ਸਟੂਡੈਂਟ ਹੈ ਕਿ ਤੂੰ ਸਿਟੀਜ਼ਨ ਹੈ ਕਿ ਤੂੰ PR ਹੈ। ਉਹਨੂੰ ਚੱਕ ਕੇ ਇਹ ਵੀ ਨਾ ਪੁੱਛੋ ਕਿ ਤੇਰਾ ਨਾਂ ਕੀ, ਸਿੱਧਾ ਚੱਕ ਕੇ ਡਿਪੋਰਟ ਕਰੋ। ਜੇ ਤੁਹਾਨੂੰ ਲੱਗਦਾ ਹੁਣ ਉਹ ਤੁਸੀਂ ਦੇਖ ਲਿਓ 5-7 ਦਿਨਾਂ ਨੂੰ ਇੱਥੇ ਫੇਰ ਬਾਹਰ ਤੁਰਿਆ ਫਿਰਨਾ ਉਹੀ ਬੰਦਾ। ਤੇ ਜਿਹੜੇ ਬੰਦੇ ਸਹੀ ਆ ਉਹਨਾਂ ਨੂੰ ਤੁਸੀਂ ਕਹਿੰਦੇ ਆ ਕਿ ਮਤਲਬ ਅਸੀਂ ਇਹਨਾਂ ਨੂੰ PR ਨਹੀਂ ਦੇਣੀ, ਜ਼ਿਆਦਾ ਪਹਿਲਾਂ ਬੁਲਾਉਂਦੇ ਨਾ, ਜੇ ਬੁਲਾਇਆ ਤੇ ਹੁਣ ਇਹਨਾਂ ਦਾ ਮਸਲਾ ਹੱਲ ਕਰੋ। ਅਗਲੇ 25-25 30-30 ਲੱਖ ਰੁਪਈਆ ਲਾ ਕੇ ਇੱਥੇ ਆਏ ਆ, ਪਿੱਛੇ ਸਾਰਾ ਕੁਝ ਵੇਚ ਵੱਟ ਦਿੱਤਾ ਉਹਨਾਂ ਨੇ। ਆਪਣੇ ਪੇਰੈਂਟਸ ਨੇ ਇਹ ਕਿਹਾ ਵੀ ਚਲੋ ਬੱਚੇ ਸਾਡੇ ਇੱਥੇ ਆ ਕੇ ਫਿਊਚਰ ਮਤਲਬ ਵਧੀਆ ਉਹਨਾਂ ਦਾ ਹੋ ਜਾਊਗਾ। ਇੱਥੇ ਆਏ, ਇੱਥੇ ਹੋਰ ਵੱਧ ਤੋਂ ਵੱਧ ਮੁਸੀਬਤਾਂ 'ਚ ਪੈ ਗਏ। ਹੁਣ ਨਾ ਤਾਂ 25-30 ਲੱਖ ਹਾਲੇ ਤੱਕ ਇਕੱਠਾ ਹੋਇਆ ਜ਼ਿਆਦਾ ਇਹਨਾਂ ਨੂੰ। ਹੁਣ ਸਾਰੇ ਕਹੀ ਜਾਂਦੇ ਵੀ ਤੁਸੀਂ ਜਾਓ। ਹੁਣ ਆਪਾਂ ਸੋਸ਼ਲ ਮੀਡੀਆ 'ਤੇ ਵੀ ਕੋਈ ਵੀਡੀਓ ਪਾਉਂਦੇ ਆ, ਕੋਈ ਲਾਈਵ ਹੁੰਦੇ ਆ, ਸਭ ਤੋਂ ਪਹਿਲਾਂ ਇਹੀ ਕਮੈਂਟ ਆਉਂਦੇ ਆ ਵੀ ਡਿਪੋਰਟ ਕਰੋ ਇਹਨਾਂ ਨੂੰ ਜਾਂ ਤੁਸੀਂ ਆਪਣੇ ਵਾਪਸ ਇੰਡੀਆ ਜਾਓ। ਉਹ ਬਾਈ ਇੱਥੇ ਮਤਲਬ ਜਿਹੜੇ ਬੰਦੇ ਆਪਣੇ ਸਾਰਾ ਮਕਾਨ ਹੀ ਵੇਚ ਕੇ ਆ ਗਏ, ਜ਼ਮੀਨਾਂ ਹੀ ਦਾਅ 'ਤੇ ਲਾ ਕੇ ਆ ਗਏ, ਉਹ ਪਿੱਛੇ ਜਾ ਕੇ ਦੱਸੋ ਕੀ ਕਰਨਗੇ? ਸਹੀ ਕਿ ਨਹੀਂ? ਇਹ ਤਾਂ ਜਾਣੀ ਮਤਲਬ ਕਿ ਸਰਕਾਰਾਂ ਨੂੰ ਸਵਾਲ ਆ ਜਿਹੜੇ ਇੱਥੇ ਦੇ। ਫਿਰ ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਵੀ ਸਭ ਤੋਂ ਵੱਧ ਇੱਥੇ ਜਿਹੜੇ MP MPP ਨੇ ਉਹ ਆਪਣੇ ਪੰਜਾਬੀ ਨੇ।
ਹੁਣ ਸਾਡੇ ਫਾਦਰ ਸਾਹਿਬ ਜਾਂ ਕਿਸੇ ਦੇ ਵੀ ਜਿਹੜੇ ਪਰਿਵਾਰ ਦਾ ਇੱਕ ਮੁਖੀ ਹੁੰਦਾ, ਉਹ ਆਪਣੇ ਬੱਚਿਆਂ ਨੂੰ ਸਿਕਿਉਰ ਕਰਦਾ ਹਨਾ ਕਿ ਜਿਹੜੇ ਮੇਰੇ ਬੱਚੇ ਆ ਵੀ ਉਹ ਸਿਕਿਉਰ ਰਹਿਣ, ਵੀ ਜਿਹੜੀਆਂ ਪ੍ਰੋਬਲਮ ਅਸੀਂ ਦੇਖੀਆਂ ਵੀ ਉਹ ਇਹਨਾਂ ਨੂੰ ਫੇਸ ਨਾ ਕਰਨੀਆਂ ਪੈਣ। ਇਹੀ ਹੁੰਦਾ ਨਾ ਜੀ ਸਾਰੇ ਘਰਾਂ 'ਚ। ਇਹ ਵੀ ਇੱਕ ਘਰ ਆ, ਤਾਂ ਜੇ ਆਪਾਂ ਇੱਕ ਘਰ ਸਮਝ ਕੇ ਇਹਨੂੰ ਚੱਲਾਂਗੇ ਤੇ ਇੱਥੇ ਜਿਹੜੇ ਐਮਪੀ ਐਮਪੀਪੀ ਉਹਨਾਂ, ਜੇ ਮੈਂ ਕਹਿੰਦਾ ਉਹ ਇੱਕ ਵਾਰ ਖੜ ਜਾਣਾ ਨਾ ਇਹਨਾਂ ਬੱਚਿਆਂ ਦੇ ਨਾਲ ਕਿ ਬਈ ਅਸੀਂ ਤੁਹਾਡੇ ਨਾਲ, ਅਸੀਂ ਸਰਕਾਰਾਂ ਹੀ ਤੋੜ ਦੇਵਾਂਗੇ। ਠੀਕ ਹੈ ਨਾ ਜੀ? ਅਸੀਂ
ਇਹ ਇੱਕ ਮੈਂ ਤੁਹਾਨੂੰ ਵਿੱਚ ਤਾਂ ਕਰਕੇ ਰੋਕਿਆ ਕਿਉਂਕਿ ਨਾ ਤੁਸੀਂ ਐਮਪੀਪੀਐਸ ਦੀ ਗੱਲ ਕੀਤੀ ਹੈ, politics ਕਿਹੋ ਜਿਹੀ ਹੈ ਇੱਥੋਂ ਦੀ?
ਜੀ।
ਮਤਲਬ ਪੰਜਾਬ ਦੇ ਵਿੱਚ ਤਾਂ ਜਿਵੇਂ ਆਮ ਕਹਿ ਦਿੱਤਾ ਜਾਂਦਾ ਕਿ ਲੀਡਰ ਭਾਈ ਨਾ ਜਵਾਬ ਦਿੰਦੇ ਨੇ, ਨਾ ਹੱਕ 'ਚ ਖੜਦੇ ਨੇ, ਅਗਲਾ ਕਹਿੰਦਾ ਜੇ ਇਹਦੇ ਨਾਲ ਖੜ ਕੇ ਮੇਰੇ ਫਲਾਣੇ ਬੰਦਿਆਂ ਨੇ ਰੁੱਸ ਜਾਣਾ।
ਹੂੰ ਹੂੰ ਜੀ ਜੀ
ਇੱਥੋਂ ਦੇ ਲੀਡਰ ਕਿਹੋ ਜਿਹੇ ਨੇ? ਕਿਉਂਕਿ ਹੁਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਐਗਜ਼ਾਮਪਲਾਂ canada ਦੇ ਗਈਆਂ, ਬਹੁਤ ਚੰਗੀਆਂ ਗਈਆਂ ਕਿ ਦੇਖੋ ਜੀ ਉੱਥੇ ਤਾਂ ਜਸਟਨ ਟਰੂਡੋ ਬੜਾ ਲੋਕਾਂ 'ਚ ਆਮ ਤੁਰਿਆ ਫਿਰਦਾ, ਉੱਥੇ ਤਾਂ ਐਮਪੀ ਦਾ ਨਹੀਂ ਪਤਾ, ਐਮਐਲਏ ਦਾ ਨਹੀਂ ਪਤਾ, ਲੋਕਾਂ ਦੇ ਵਿੱਚ ਬਹਿ ਕੇ ਰੋਟੀ ਖਾਂਦੇ ਨੇ, ਕੋਈ ਸਿਕਿਉਰਿਟੀ ਨਹੀਂ ਹੈਗੀ।
ਜੀ ਜੀ।
ਕਿਹੋ ਜਿਹੀ politics ਆ ਜਿਹਦਾ ਸਾਹਮਣਾ ਇਸ ਟਾਈਮ ਤੁਸੀਂ ਕੀਤਾ ਜਾਂ ਤੁਸੀਂ ਉਹਨਾਂ ਨਾਲ ਮੀਟਿੰਗਾਂ ਕਰੀਆਂ ਹੋਣਗੀਆਂ?
politics ਬਾਈ ਜੀ ਸੇਮ ਲਾਈਕ ਇੰਡੀਆ ਵਾਲੀ ਆ ਇੱਥੇ ਵੀ। ਜੇ ਤਾਂ ਤੁਹਾਨੂੰ ਲੱਗਦਾ ਕਿ ਸਾਨੂੰ ਇਹਨਾਂ ਤੋਂ ਕੁਝ ਮਿਲ ਜਾਊਗਾ ਤੇ ਬੰਦੇ ਇੱਥੇ ਆ ਕੇ ਖੜ ਜਾਣਗੇ, ਜੇ ਹੁਣ ਨਹੀਂ ਲੱਗਦਾ ਕਿ ਸਾਨੂੰ ਇੱਥੋਂ ਕੁਝ ਨਹੀਂ ਮਿਲਣਾ ਤੇ ਕਿਸੇ ਨੇ ਨਹੀਂ ਖੜਨਾ। ਜਦ ਕਿ ਸਾਰੇ ਕਹਿੰਦੇ ਧਰਨਾ ਲੱਗ ਗਿਆ, ਧਰਨਾ ਲੱਗ ਗਿਆ। ਇਹ ਮਤਲਬ ਸਾਡੇ ਇੱਕ ਅੰਗੇਸ ਜਿਹੜੀ ਪੰਜਾਬੀਆਂ ਦੇ ਖਿਲਾਫ ਜਿਹੜੀ ਇੱਕ ਬੜੀ ਲੋਕਾਂ ਨੇ ਆਵਾਜ਼ ਚੱਕੀ ਹੋਈ ਵੀ ਇਹ ਜੀ ਫਲਾਨੀ ਜਗ੍ਹਾ ਬਹਿ ਕੇ ਧਰਨਾ ਲਾਉਂਦੇ ਵਿਹਲੇ ਆ। ਬਾਈ ਅਸੀਂ ਬੱਚਿਆਂ ਵਾਲੇ, ਕੰਮਾਂ ਕਾਰਾਂ ਵਾਲੇ, ਸਾਰੇ ਆਪੋ ਆਪਣੇ ਕੰਮ ਵੀ ਕਰਦੇ ਆ, ਇੱਥੇ ਆਉਂਦੇ ਵੀ ਆ। ਫਿਰ ਦੇਖੋ ਅੱਜ ਤੋਂ ਇਹ ਕੋਈ ਅੱਜ ਨਹੀਂ ਧਰਨਾ ਲੱਗਾ, ਅੱਜ ਤੋਂ 8-9 ਮਹੀਨੇ ਪਹਿਲਾਂ ਦੀ ਗੱਲ ਆ। ਸਾਰੇ ਐਮਪੀਪੀ, ਸਾਰੇ ਐਮਪੀਆਂ ਦੇ ਕੋਲ ਜਾ ਜਾ ਕੇ ਇਹਨਾਂ ਨੇ ਰੌਲਾ ਪਾਇਆ ਕਿ ਸਾਡੇ ਨਾਲ ਆਹ ਧੱਕਾ ਹੋ ਰਿਹਾ ਆ, ਵੀ ਤੁਸੀਂ ਇਹਦਾ ਹੱਲ ਦੱਸੋ ਕੀ ਹੋ ਸਕਦਾ। ਐਮਪੀ ਜਾਂ ਐਮਪੀਪੀ ਮੂਹਰੇ ਕੀ ਕਹਿੰਦੇ ਆ ਕਿ ਮੂਹਰੇ ਇਲੈਕਸ਼ਨ ਆ, ਸਾਨੂੰ ਪਤਾ ਕਿ ਤੁਹਾਡੇ ਨਾਲ ਧੱਕਾ ਹੋ ਰਿਹਾ, ਕਿ ਮੂਹਰੇ ਇਲੈਕਸ਼ਨ ਆ, ਤਾਂ ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ। ਇਹ ਜਾਣੀ ਇੱਥੋਂ ਦੇ ਐਮਪੀ ਤੇ ਐਮਪੀਪੀ ਦੇ ਹਾਲ ਆ। ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਮਤਲਬ ਤੁਸੀਂ ਆਪਾਂ ਉਹ ਇੱਕ ਬੈਟਰ ਫਿਊਚਰ ਲਈ ਉੱਥੋਂ ਇੰਡੀਆ ਤੋਂ ਇੱਥੇ ਆਏ ਸੀਗੇ ਕਿ ਚੱਲ ਯਾਰ ਉੱਥੇ ਦੀਆਂ ਜੇ ਸਰਕਾਰਾਂ ਮਾੜੀਆਂ, ਚਲੋ ਇੱਧਰ ਸਰਕਾਰਾਂ ਵਧੀਆ ਹੋਣਗੀਆਂ। ਕਿਸੇ ਹੱਦ ਤੱਕ ਵਧੀਆ ਵੀ ਸੀ। ਟਰੂਡੋ ਸਰਕਾਰ ਪੰਜਾਬੀਆਂ ਦੇ ਹਿੱਤ ਲਈ ਬਹੁਤ ਵਧੀਆ ਤਰੀਕੇ ਨਾਲ ਖੜੀ ਵੀ ਆ, ਜਿਹਨੇ ਉੱਥੇ ਦੇ ਬੱਚਿਆਂ ਨੂੰ ਸੱਦ ਕੇ ਇੱਥੇ ਰੁਜ਼ਗਾਰ ਦਿੱਤਾ। ਪਰ ਕਿਤੇ ਨਾ ਕਿਤੇ ਗਲਤ ਰਣਨੀਤੀਆਂ ਅਪਣਾ ਲਈਆਂ ਗਈਆਂ ਕਿ ਬੱਚੇ ਲੋੜ ਨਾਲੋਂ ਵੱਧ ਜ਼ਿਆਦਾ ਇੱਥੇ ਸੱਦ ਲਏ। ਪਰ ਇਸ ਵੇਲੇ ਕੀ ਮੁੱਦਾ ਬਣਿਆ ਹੋਇਆ? ਇਸ ਵੇਲੇ ਹੈਗੀਆਂ ਇਲੈਕਸ਼ਨਾਂ, ਠੀਕ ਹੈ ਜੀ। ਮੇਰੀ ਤਾਂ ਹੁਣ ਚਲੋ ਕਹਿਣਾ ਨਹੀਂ ਚਾਹੁੰਦਾ, ਅਸੀਂ ਐਡੇ ਜੋਗੇ ਹੈ ਵੀ ਨਹੀਂ ਕਿ ਕਹਿ ਸਕੀਏ। ਹੁਣ ਗੱਲ ਕਰਾਂਗੇ ਬਾਈ ਜਗਮੀਤ ਸਿੰਘ ਦੀ। ਜੇ ਹੁਣ ਬਾਈ ਜਗਮੀਤ ਸਿੰਘ ਦੇ ਕਰਕੇ ਸਰਕਾਰ ਬਣੀ ਸੀਗੀ, ਠੀਕ ਹੈ ਜੀ, ਟਰੂਡੋ ਦੀ ਸਰਕਾਰ ਬਾਈ ਜਗਮੀਤ ਸਿੰਘ ਉਹਨਾਂ ਦੇ ਕਰਕੇ ਬਣੀ ਸੀ, ਐਨਡੀਪੀ ਦੇ ਜਿਹੜੇ ਲੀਡਰ ਨੇ। ਜੇ ਉਹ ਇੱਕ ਵਾਰ ਕਹਿ ਦਿੰਦੇ ਕਿ ਵੀ ਇਹ ਮੇਰੇ ਬੱਚੇ ਆ ਜਾਂ ਮੇਰੇ ਇਹ ਵਾਲੀ ਵਾਰਸ ਆ ਵੀ ਜਿਨ੍ਹਾਂ ਦਾ ਮੈਂ ਇੱਕ ਨੁਮਾਇੰਦਾ ਚੁਣਿਆ ਹੋਇਆ ਆ, ਠੀਕ ਹੈ ਜੀ। ਹੁਣ ਸਭ ਤੋਂ ਵੱਧ ਪੰਜਾਬੀ ਹੀ ਇੱਥੇ ਆਉਂਦੇ ਆ, ਸਾਰੇ ਫੇਰ ਕਹਿ ਦਿੰਦੇ ਕਿ ਪੰਜਾਬੀ ਇੱਥੇ ਕਿਉਂ? ਬਾਈ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ, ਤਾਂ ਕਰਕੇ ਧਰਨੇ ਵੀ ਜ਼ਿਆਦਾ ਪੰਜਾਬੀ ਹੀ ਲਾਉਂਦੇ ਆ। ਤੇ ਜੇ ਹੁਣ ਬਾਈ ਜਗਮੀਤ ਸਿੰਘ ਹੀ ਕਹਿ ਦੇਵੇ ਕਿ ਬਾਈ ਇਹਨਾਂ ਬੱਚਿਆਂ ਨੂੰ ਪਹਿਲਾਂ ਤੁਸੀਂ ਹੱਲ ਕਰੋ, ਅਸੀਂ ਇਹ ਨਹੀਂ ਕਹਿੰਦੇ ਕਿ ਸਾਨੂੰ ਯਾਰ PR ਕਰ ਦਿਓ, ਠੀਕ ਹੈ ਜੀ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਸਾਨੂੰ ਇੱਥੋਂ ਕੱਢ ਦਿਓ। ਤੁਸੀਂ ਦੇਖੋ ਵੀ ਜੇ ਜਿਹੜੇ ਬੱਚਿਆਂ ਦੇ ਕੋਈ ਡਿਫਾਲਟਰ ਆ ਬੱਚੇ, ਕੋਈ ਕ੍ਰਿਮੀਨਲ ਰੈਕੋਰਡ ਉਹਨਾਂ ਦੇ ਪਿੱਛੇ ਬੋਲ ਰਹੇ ਆ, ਵੀ ਤੁਸੀਂ ਉਹਨਾਂ ਦੇ ਉੱਤੇ ਛਾਨਣਾ ਲਾਓ, ਉਹਨਾਂ ਨੂੰ ਤੁਸੀਂ ਕੱਢ ਦਿਓ, ਅਸੀਂ ਉਹਨਾਂ ਦੇ ਨਾਲ ਖੜਾਂਗੇ ਹੀ ਨਹੀਂ। ਜਦ ਕਿ ਸਭ ਤੋਂ ਵੱਡੇ ਸਵਾਲ ਸਾਨੂੰ ਇਹ ਹੁੰਦੇ ਕਿ ਤੁਸੀਂ ਜਿੱਥੇ ਕਿੱਥੇ ਜਾ ਕੇ ਸਟੂਡੈਂਟਾਂ ਦੇ ਨਾਲ ਖੜ ਜਾਂਦੇ ਆ ਵੀ ਸਟੂਡੈਂਟ ਮਾੜੇ ਆ। ਹੁਣ ਰਾਤੀ ਇੱਥੇ ਟ੍ਰਿਨਿਟੀ ਕਾਮਨ ਪਲਾਜ਼ਾ ਆ, ਬਹੁਤ ਵੱਡਾ ਪਲਾਜ਼ਾ ਆ ਇੱਕ, ਉੱਥੇ ਇੱਥੇ ਸ਼ੈਰੀਡਨ ਪਹਿਲਾਂ ਪਲਾਜ਼ੇ ਵਿੱਚ ਗੇੜੀਆਂ ਮਾਰਦੇ ਸੀ ਪੰਜਾਬੀ ਬੰਦੇ, ਆਪਣੇ ਪੱਗਾਂ ਵਾਲੇ ਬੰਦੇ ਆ। ਫਿਰ ਗੱਲ ਉੱਥੇ ਹੀ ਆ ਜਾਂਦੀ ਆ ਜਿਹੜੇ ਨਵੇਂ ਪੁਰਾਣਿਆਂ ਦੀਆਂ ਗੱਲਾਂ, ਪੱਗਾਂ ਸਿਰ ਦੇ ਉੱਤੇ ਆ, ਦਾਰੂ ਪੀਤੀ ਹੋਈ ਆ, ਕੁੜੀਆਂ ਛੇੜੀ ਜਾਂਦੇ ਆ। ਉੱਥੇ ਥੀਏਟਰ ਬਣਿਆ ਹੋਇਆ ਆ, ਉੱਥੇ ਕੋਈ ਆਪਣੀ ਫੈਮਿਲੀ ਦੇ ਨਾਲ ਜਾ ਕੇ ਮੂਵੀ ਨਹੀਂ ਦੇਖ ਸਕਦਾ। ਗੱਲ ਫੇਰ ਉਹ ਆ ਗਈ ਕਿ ਉਹ ਪਰ ਸਾਰੇ ਬੰਦੇ ਇੱਕੋ ਜਿਹੇ ਨਹੀਂ ਆ। ਮੈਂ ਬਾਰ-ਬਾਰ ਹਰੇਕ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਹੁੰਨਾ, ਸਾਰੇ ਸਟੂਡੈਂਟ ਨਹੀਂ ਗਲਤ, ਸਾਰੇ ਸਿਟੀਜ਼ਨ ਨਹੀਂ ਗਲਤ। ਹੁਣ ਇੱਥੇ ਪ੍ਰੋਟੈਸਟ ਲੱਗਾ, ਲੰਗਰ ਪਿੱਛੇ ਤੁਸੀਂ ਢਾਬਾ ਦੇਖਦੇ ਹੋਣੇ ਵੀ ਉਹ ਸਿਟੀਜ਼ਨ ਆ ਬੰਦੇ, ਉਹ ਇੱਥੇ ਲੰਗਰ ਪਹੁੰਚਾਉਂਦੇ। ਅਸੀਂ ਕਿੱਦਾਂ ਸਾਰੇ ਸਿਟੀਜ਼ਨਾਂ ਨੂੰ ਗਲਤ ਕਹਿ ਦਈਏ? ਹੁਣ ਇਹ ਸਾਰੇ ਸਟੂਡੈਂਟ ਆ, 18-18 ਘੰਟੇ 20-20 ਘੰਟੇ ਕਰਕੇ ਇਹਨਾਂ ਨੇ ਇੱਥੇ ਕੰਮ ਕੀਤਾ ਆਪਣੇ ਟੱਬਰ ਪਾਲੇ ਪਿੱਛੇ। ਹੁਣ ਜੇ ਅੱਜ ਸਟੂਡੈਂਟ ਵੱਧ ਬੁਲਾ ਲਏ, ਉਹ ਇਹਨਾਂ ਦੀ ਨਹੀਂ ਗਲਤੀ ਹੈਗੀ, ਉਹ ਗਲਤੀ ਸਰਕਾਰਾਂ ਦੀ ਆ। ਸੋ ਸਰਕਾਰਾਂ ਨੂੰ ਬੇਨਤੀ ਆ ਵੀ ਕਿਤੇ ਨਾ ਕਿਤੇ ਤੁਸੀਂ ਬਾਈ ਇਹਨਾਂ ਦਾ ਸਾਥ ਦਿਓ, ਖੜੋ। ਇਹ ਆਪਾਂ ਇਹ ਨਹੀਂ ਕਹਿੰਦੇ ਕਿ ਸਰਕਾਰ ਉਹ ਗਲਤ ਆ ਜਾਂ ਉਹ ਸਹੀ ਆ, ਤੁਸੀਂ ਦੇਖ ਲਓ, ਸੋਲਿਊਸ਼ਨ ਕੱਢੋ, ਠੀਕ ਆ। ਮਸਲਾ ਤਾਂ ਹਰੇਕ ਨੂੰ ਪਤਾ ਕਿ 10 ਲੱਖ ਸਟੂਡੈਂਟ ਆ ਗਿਆ, ਪਰ ਅੱਜ ਆਪਾਂ ਉਹਦਾ ਹੱਲ ਕੱਢਣਾ ਕਿ ਹੱਲ ਕਿੱਥੇ ਆ। ਤੇ ਉਹ ਆਪਣੇ ਦੋਨਾਂ ਸਰਕਾਰਾਂ ਨੂੰ ਵੀ ਬੇਨਤੀ ਆ, ਲਿਬਰਲ ਪਾਰਟੀ ਨੂੰ ਵੀ ਤੇ ਕੰਜ਼ਰਵੇਟਿਵ ਨੂੰ ਵੀ, ਵੀ ਤੁਸੀਂ ਇਸ ਚੀਜ਼ ਨੂੰ ਵੱਧ ਤਰੀਕੇ ਨਾਲ ਸਮਝ ਵੀ ਸਕਦੇ ਆ ਇੱਥੋਂ ਦੀ ਇਕਨੋਮੀ ਨੂੰ। ਮੈਂ ਤਾਂ ਚਲੋ ਕਹਿਣਾ ਨਹੀਂ ਚਾਹੁੰਦਾ, ਮੈਂ ਤਾਂ ਇਹ ਵੀ ਗੱਲ ਕਹਿਣਾ ਕਿ ਤੁਸੀਂ $20,000 ਇੱਕ ਬੰਦੇ ਦਾ ਰੱਖ ਦਿਓ। 20,000 ਜੇ ਇੱਕ ਬੰਦੇ ਕਹਿੰਦੇ ਆ ਨਾ ਕਿ ਸਾਡੀ ਇਕਨੋਮੀ ਡਾਊਨ ਹੋ ਗਈ ਆ, ਇੱਥੇ ਦੇ ਗਵਰਨਮੈਂਟ ਕਹਿ ਰਹੀਆਂ ਕਿ ਸਾਡੀ ਇਕਨੋਮੀ ਡਾਊਨ ਹੋ ਗਈ ਆ, 20,000 ਬੰਦੇ ਦਾ ਇੱਕ ਦਾ ਰੱਖ ਦਿਓ, ਛਾਨਣਾ ਲਾਓ, ਜਿਹੜਾ ਬੰਦਾ ਲੱਗਦਾ ਕਿ ਬੰਦਾ ਡਿਫਾਲਟਰ ਆ, ਕ੍ਰਿਮੀਨਲ ਆ, ਉਹਨੂੰ ਚੱਕ ਕੇ ਬਾਹਰ ਮਾਰੋ, ਜਿੱਦਾਂ ਤੁਹਾਡਾ ਦਿਲ ਕਰਦਾ ਉਹਨਾਂ ਕਰੋ। ਪਰ ਜਿਹੜੇ ਬੰਦੇ ਮਿਹਨਤੀ ਆ, ਜਿਹੜੇ ਬੰਦੇ ਇੱਥੇ ਦੀ ਇਕਨੋਮੀ ਦੇ ਵਿੱਚ ਵਾਧਾ ਕਰ ਰਹੇ ਆ, ਉਹਨਾਂ ਨੂੰ ਤਾਂ ਤੁਸੀਂ ਯਾਰ ਕਮ ਸੇ ਕਮ PR ਦਿਓ। ਜਿਹੜੇ ਆਪਣੇ ਇੱਥੇ ਬੈਟਰ ਭਵਿੱਖ ਲਈ, ਬੈਟਰ ਫਿਊਚਰ ਲਈ ਇੱਥੇ ਆਏ ਸੀਗੇ, ਉਹਨਾਂ ਨੂੰ ਆਪਾਂ ਕਿਉਂ ਮਤਲਬ ਇੱਦਾਂ ਖੱਜਲ ਖੁਆਰ ਕਰ ਰਹੇ ਆ? ਇੱਦਾਂ ਰੋਡਾਂ ਦੇ ਉੱਤੇ 25-25 30-30 ਲੱਖ ਰੁਪਈਆ ਲਾ ਕੇ ਆਪਾਂ ਰੋਡਾਂ ਦੇ ਬਹਿਣ ਨੂੰ ਇੱਥੇ ਆਏ ਸੀਗੇ? ਠੀਕ ਹੈ ਜੀ, ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ ਸਰਕਾਰਾਂ ਮੂਹਰੇ ਕਿ ਇਹ ਮਸਲੇ ਨੂੰ ਹੱਲ ਕੀਤਾ ਜਾਵੇ, ਨਾ ਕਿ ਮਸਲੇ ਨੂੰ ਹੋਰ ਵਧਾਇਆ ਜਾਵੇ, ਹਨਾ।
ਇੱਕ ਇਹਦੇ ਵਿੱਚ ਇਹਦੇ ਵਿੱਚ ਇੱਕ ਮੈਂ ਐਡ ਕਰਨੀ ਚਾਹੁੰਦਾ ਚੀਜ਼ ਨਾ, ਜਿੱਦਾਂ ਆਪਣੇ ਬਾਰ-ਬਾਰ ਕਿਹਾ ਜਾਂਦਾ, ਪ੍ਰੋਟੈਸਟ ਦੀ ਗੱਲ ਕਹੀ ਜਾਂਦੀ ਵੀ ਤੁਸੀਂ ਯਾਰ ਉੱਥੇ ਵੀ ਕਰਦੇ ਸੀ, ਇੱਥੇ ਵੀ ਇਹੀ।
ਬਿਲਕੁਲ, ਹਾਂਜੀ। ਨਹੀਂ, ਬਹੁਤ ਸਾਰੇ ਇਦਾਂ ਦੇ ਬਿਆਨ ਆਉਂਦੇ ਨੇ, ਕਹਿੰਦੇ ਯਾਰ ਤੁਸੀਂ ਜਲੂਸ ਕਢਾ ਰਹੇ ਹੋ ਉੱਥੇ ਵੀ।
ਹਾਂਜੀ, ਉਹੀ ਚੀਜ਼ ਦੱਸਣੀ ਚਾਹੁੰਦੇ ਆ ਵੀ ਪ੍ਰੋਟੈਸਟ ਜਿਹੜਾ ਆ, ਇਹ ਸਾਡੀ ਕਮਿਊਨਿਟੀ ਦੇ ਵੱਲੋਂ ਚੀਜ਼ ਮਿਲੀ ਹੋਈ ਨਹੀਂ ਹੈ, ਵੈਸਟ ਦੀ ਦੇਣ ਆ। ਤੇ canada ਦੇ ਵਿੱਚ ਰੋਜ਼ ਪ੍ਰੋਟੈਸਟ ਹੁੰਦੇ ਆ। ਕਦੀ ਤੁਸੀਂ ਟੋਰਾਂਟੋ ਜਾ ਕੇ ਦੇਖੋ, ਟੋਰਾਂਟੋ ਦੀਆਂ ਸੜਕਾਂ ਜਿਹੜੀਆਂ ਨੇ ਉਹ ਪ੍ਰੋਟੈਸਟ ਨਾਲ ਭਰੀਆਂ ਪਈਆਂ ਨੇ। ਫਲਸਤੀਨ ਦਾ ਪ੍ਰੋਟੈਸਟ ਹੋ ਗਿਆ, canada ਫਸਟ ਦਾ ਹੋ ਗਿਆ, ਵਾਈਟ ਸੁਪਰੀਮੇਸੀ ਦਾ ਹੋ ਗਿਆ, LGBT ਦਾ ਹੋ ਗਿਆ। ਮੈਨੂੰ ਆਪਣੇ ਪੁਰਾਣੇ ਪੰਜਾਬੀ ਵੀ ਇਹ ਦੱਸਣ ਵੀ ਉਹਨਾਂ ਪ੍ਰੋਟੈਸਟਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ। LGBT ਦਾ ਪ੍ਰੋਟੈਸਟ ਹੋਇਆ, ਗੋਰੇ ਗੋਰੀਆਂ ਨੰਗੇ ਹੋ ਗਏ ਸੀ।
ਲਿਟਰਲੀ ਨੇਕਡ ਸੀਗੇ, ਆਪਣੇ ਕੱਪੜੇ ਉਤਾਰਤੇ ਸਾਰੇ ਦੇ ਸਾਰੇ ਉਹਨਾਂ ਨੇ। ਈਵਨ ਗੋਰਿਆਂ ਨੇ ਗੱਲ ਕੀਤੀ ਵੀ ਯਾਰ ਆਹ ਨਹੀਂ ਚਾਹੀਦਾ ਸੀ, ਸਾਡੇ ਬੱਚਿਆਂ ਨੂੰ ਮੈਸੇਜ ਕੀ ਜਾਂਦਾ, ਪਰ ਆਪਣੇ ਕਿਸੇ ਬੰਦੇ ਦੀ ਜ਼ਬਾਨ ਨਹੀਂ ਖੁੱਲੀ। ਪਰ ਮੈਂ ਕਹਿੰਦਾ ਵੀ ਜਦੋਂ ਅਸੀਂ ਇਹ ਇੱਕ ਇਸ ਕੰਟਰੀ ਦੇ ਵਿੱਚ ਡੈਮੋਕ੍ਰੈਟਿਕ ਰਾਈਟ ਆ ਵੀ ਜਦੋਂ ਤੁਹਾਡੇ ਸਾਰੇ ਹੀਲੇ ਖਤਮ ਹੋ ਜਾਂਦੇ ਆ, ਤੁਸੀਂ ਪ੍ਰੋਟੈਸਟ ਤੇ ਉਤਰ ਸਕਦੇ ਆ। ਇੱਕ ਜਿੰਨਾ ਚਿਰ ਵਾਇਲੈਂਟ ਨਹੀਂ ਹੁੰਦੇ, ਤੁਸੀਂ ਬਿਜ਼ਨਸ ਨੂੰ ਡਿਸਟਰਪਟ ਨਹੀਂ ਕਰਦੇ। ਸੁਪਰੀਮ ਕੋਰਟ ਆਫ canada ਕਹਿੰਦੀ ਆ ਵੀ ਤੁਸੀਂ ਮਤਲਬ ਕਿ ਨਾਨ ਵਾਇਲੈਂਟ ਤਰੀਕੇ ਦੇ ਨਾਲ ਪੀਸਫੁਲੀ ਪ੍ਰੋਟੈਸਟ ਕਿਤੇ ਵੀ ਕਰੋ, welcome ਹੁੰਦਾ ਇਸ ਚੀਜ਼ ਦਾ। ਪੁਲਿਸ ਆਉਂਦੀ ਆ, ਸਿਕਿਉਰਿਟੀ ਆਉਂਦੀ ਆ, ਸਾਨੂੰ ਕੋਈ ਕੁਝ ਨਹੀਂ ਕਹਿੰਦਾ। ਜੇ ਅਸੀਂ ਗਲਤ ਕਰਦੇ ਹੋਈਏ ਤਾਂ ਪੁਲਿਸ ਚੱਕੇ ਨਾ, ਪੁਲਿਸ ਚਾਰਜਿਸ ਨਾ ਲਾਵੇ ਸਾਡੇ ਤੇ, ਹਨਾ? ਤੇ ਉਹ ਚੀਜ਼ਾਂ ਨੂੰ ਐ ਕਹਿ ਦੇਣਾ। ਤੇ ਦੂਸਰੀ ਗੱਲ ਵੀ ਜਿਹੜੀਆਂ ਗੱਲਾਂ ਬਾਤਾਂ ਨੇ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਭੇਜੂੰਗਾ, ਤੁਸੀਂ ਆਪਣੀ ਵੀਡੀਓ ਦੇ ਉੱਤੇ ਨਾਲ ਲਾਇਓ ਵੀ ਇੱਥੇ ਦਾ ਇੱਕ ਫੈਡਰਲ ਵਕੀਲ ਹੈ ਇਮੀਗ੍ਰੇਸ਼ਨ ਦਾ, ਸਟੀਵਨ, ਤੇ ਉਹ ਜਿਹੜੀਆਂ ਗੱਲਾਂ ਬਾਤਾਂ ਅਸੀਂ ਕਰ ਰਹੇ ਹਾਂ, ਸੇਮ ਗੱਲਬਾਤ ਉਹ ਕਰ ਰਿਹਾ। ਜਿੱਦਣ ਇਹਨਾਂ ਨੇ ਲੋ ਵੇਜ LMIA ਬੰਦ ਕੀਤੀ ਆ, ਆਪਣੇ ਪੂਰੇ canada 'ਚ ਉਹ ਰੌਲਾ ਪੈ ਗਿਆ ਸੀ ਵੀ LMIA ਬੰਦ ਹੋ ਗਈ। LMIA ਬੰਦ ਨਹੀਂ ਸੀ ਹੋਈ, ਲੋ ਵੇਜ ਬੰਦ ਹੋਈ ਸੀ। ਹੁਣ ਲੋ ਵੇਜ ਤੇ ਹਾਈ ਵੇਜ ਦਾ ਰੌਲਾ ਇੱਕ ਆ ਕਿ ਲੋ ਜਦੋਂ ਵੇਜ ਆ ਤੇ ਲੋ ਟੈਕਸ ਆ, ਜਦੋਂ ਹਾਈ ਵੇਜ ਆ ਤੇ ਹਾਈ ਟੈਕਸ। ਸਿੰਪਲ ਗੱਲ ਸੀਗੀ ਵੀ ਇਹਨਾਂ ਤੋਂ ਹੋਰ ਟੈਕਸ ਕਢਾਓ। ਜਦੋਂ ਬੰਦਾ ਜਿਹੜਾ LMIA ਲੈਂਦਾ, ਉਹ ਕੈਸ਼ ਤੇ ਕੰਮ ਨਾਲ ਕਰ ਰਿਹਾ, ਉਹਨੂੰ ਦਿਖਾਇਆ ਤਾਂ ਇਹ ਜਾ ਰਿਹਾ ਕਿ 30 32 ਡਾਲਰ ਤੇ ਕੰਮ ਕਰਦਾ, ਪਰ ਉਹ ਅਸਲ ਵਿੱਚ ਲੈ ਰਿਹਾ 12 13 ਡਾਲਰ ਹੀ ਆ। ਉਹ ਜਿਹੜਾ ਉੱਤੇ ਵਾਲਾ ਪੈਸਾ ਆ, ਉਹ ਕੈਸ਼ ਘੁੰਮ ਰਿਹਾ ਤੇ ਉਹਨੂੰ ਜਿਹੜਾ ਰਹਿੰਦਾ ਟੈਕਸ ਆ ਸਰਕਾਰ ਨੂੰ, ਉਹ ਬੰਦੇ ਨੂੰ ਦੇਣਾ ਪੈ ਰਿਹਾ। ਤੇ ਸਟੀਵਨ ਉਦਣ ਪਾਉਂਦਾ ਆ ਆਪਣੇ ਟਵਿੱਟਰ ਹੈਂਡਲ ਦੇ ਉੱਤੇ, ਐਕਸ ਦੇ ਉੱਤੇ। ਸਟੀਵਨ ਦੇ ਬਾਰੇ ਤੁਸੀਂ ਜਾ ਕੇ, ਕੋਈ ਬੰਦਾ ਵੀ ਜਾ ਕੇ ਉਹਨੂੰ ਸਰਚ ਕਰ ਲਿਓ, ਇੱਧਰ ਦਾ ਫੈਡਰਲ ਲਾਇਰ ਹੈ ਉਹ ਇਮੀਗ੍ਰੇਸ਼ਨ ਦਾ। ਉਹ ਕਹਿੰਦਾ, "It's not clear to me why LMIA should be required to extend the work permits of existing employees." ਆਹੀ ਗੱਲ ਤਾਂ ਅਸੀਂ ਕਹਿ ਰਹੇ ਹਾਂ ਵੀ ਜਿਨ੍ਹਾਂ ਨੇ 3 ਤੋਂ 5 ਸਾਲ ਕੰਮ ਕਰ ਲਿਆ, ਇੱਥੇ ਐਗਜ਼ਿਸਟ ਕਰ ਰਹੇ ਆ EMPLOYEES, EMPLOYER ਦੇ ਨਾਲ ਕਿਸੇ ਨਾਲ ਕੰਮ ਕਰ ਰਹੇ ਆ, ਉਹਨਾਂ ਨੇ ਟੈਕਸ ਭਰਤੇ ਜਿਹੜੇ ਜਿਹੜੇ ਟੈਕਸ ਤੁਸੀਂ ਟੈਕਸਿਸ ਮੰਗੇ, ਭਾਵੇਂ ਉਹ ਪੈਨਸ਼ਨ ਪਲਾਨ ਦੇ ਵਿੱਚ ਸੀਗਾ, ਭਾਵੇਂ ਉਹ ਫੈਡਰਲ 'ਚ ਸੀਗਾ, ਭਾਵੇਂ ਉਹ ਪ੍ਰੋਵਿੰਸ ਦਾ ਸੀਗਾ, ਕੋਈ ਟੈਕਸ ਨਹੀਂ ਛੱਡਿਆ ਉਹਨਾਂ ਬੰਦਿਆਂ ਨੇ। ਉਹਨਾਂ ਦਾ ਰੈਕਰਡ ਕਲੀਨ ਆ ਤੇ ਉਹਨਾਂ ਨੂੰ LMIA ਤੋਂ ਐਗਜ਼ੈਂਪਟ ਵਰਕ ਪਰਮਿਟਸ ਐਕਸਟੈਂਸ਼ਨਸ ਕਿਉਂ ਨਹੀਂ ਮਿਲਣੀਆਂ ਚਾਹੀਦੀ? ਇਹਨਾਂ ਦੇ ਵਕੀਲ ਕਹਿ ਰਹੇ ਆ ਇਮੀਗ੍ਰੇਸ਼ਨ ਦੇ, ਤੇ ਉਹੀ ਗੱਲ ਅਸੀਂ ਕਹਿ ਰਹੇ ਆ, ਤੇ ਸਾਡੇ ਬੰਦੇ ਕਹਿੰਦੇ ਵੀ ਯਾਰ ਗੱਲ ਗਲਤ ਹੋ ਰਹੀ ਆ, ਹਨਾ? ਵੀ ਅਸੀਂ ਕਹਿੰਦੇ ਵੀ ਜਿਹੜਾ ਬੰਦਿਆਂ ਨੇ ਲਾਅ ਪੜ੍ਹਿਆ, ਜੇ ਉਹ ਬੰਦੇ ਗੱਲਾਂ ਕਰ ਰਹੇ ਨੇ, ਤੇ ਆਪਾਂ ਹੋਰ ਵੀ ਤੁਹਾਨੂੰ ਸਕਰੀਨਸ਼ਾਟਸ ਮੈਂ ਭੇਜੂੰਗਾ ਵੀ ਇਹ ਡਾਟਾ ਕਹਿ ਲਓ ਵੀ ਕਿੱਥੋਂ ਮਿਲਦਾ ਸਾਨੂੰ, ਜਿਹੜਾ ਆਪਾਂ 1,70,000 ਕਹਿੰਦੇ ਆ ਵੀ ਬੰਦਾ, ਹਨਾ, ਉਹ ਡਾਟਾ ਸਾਡੇ ਕੋਲ ਕਿੱਥੋਂ ਹੈਗਾ ਆ, ਹਨਾ? ਤੇ ਜਾਂ ਹੋਰ ਗੱਲਾਂ ਬਾਤਾਂ ਵੀ ਜਿਹੜੀਆਂ ਆਪਣੇ ਯੂਨਾਈਟਿਡ ਨੇਸ਼ਨਸ ਦੀ ਇੱਕ ਰਿਪੋਰਟ ਆਈ ਆ, ਉਹਦਾ ਤੁਹਾਨੂੰ ਮੈਂ ਸਕਰੀਨਸ਼ਾਟ ਭੇਜੂੰਗਾ, ਤੁਸੀਂ ਨਾਲ ਲਾਇਓ। ਜਿਵੇਂ ਬੰਦੇ ਕਹਿੰਦੇ ਯਾਰ ਤੁਸੀਂ ਬਹੁਤ ਜ਼ਿਆਦਾ ਹੁਣ ਇਹਨੂੰ ਐਵੇਂ ਜ਼ਿਆਦਾ ਕਰਨ ਲੱਗ ਪਏ ਕਹਿੰਦੇ ਜੀ। ਉਹਦੇ ਵਿੱਚ ਯੂਨਾਈਟਿਡ ਨੇਸ਼ਨਸ ਦੇ ਜਿਹੜੇ ਨਾ ਹਿਡਨ ਇਨਵੈਸਟੀਗੇਟਰਸ ਨੇ, ਉਹ canada 'ਚ ਘੁੰਮੇ ਆ, ਉਹਨਾਂ ਨੇ ਇੱਕ ਰਿਪੋਰਟ ਦਿੱਤੀ ਆ, ਮੇਰੇ ਹਿਸਾਬ ਨਾਲ ਮਹੀਨਾ ਨਹੀਂ ਟੱਪਿਆ ਹਜੇ ਨਾ, ਮਹੀਨਾ ਨਹੀਂ ਹਜੇ ਟੱਪਿਆ। ਉਹਨਾਂ ਨੇ ਕਿਹਾ ਕਿ ਜਿਹੜਾ ਮਾਡਰਨ, ਸੌਰੀ, ਜਿਹੜਾ current immigration system of Canada, it's a modern slavery. ਉਹਨਾਂ ਨੇ ਮਾਡਰਨ ਸਲੇਵਰੀ ਨੂੰ ਕੋਟੇਸ਼ਨ 'ਚ ਰੱਖਿਆ।
ਇਹ ਚੀਜ਼ ਬਹੁਤ ਵੱਡੀ ਆ ਕਿ ਸਲੇਵਰੀ ਕਿਸ ਕਿਸ ਚੀਜ਼ ਨੂੰ ਕਹਿੰਦੇ ਆ? ਅਸੀਂ ਗੁਲਾਮ ਨੂੰ ਕਹਿੰਦੇ ਆ, ਜਿਹੜਾ ਬੰਦਾ ਬੱਝਾ ਹੋਇਆ, ਨੌਕਰ ਤੋਂ ਵੀ ਨੀਵਾਂ ਹੁੰਦਾ ਸਲੇਵ, ਜਿਹੜਾ ਹੁਣ ਸਲੇਵ ਹੁੰਦਾ ਹੈ। ਤੇ ਵੀ ਉਹਨੇ ਕਿਹਾ ਵੀ ਮਾਡਰਨ ਟਾਈਮ ਦੇ ਉੱਤੇ ਜੇ ਕਿਸੇ ਚੀਜ਼ ਦੇ ਵਿੱਚ ਸਲੇਵਰੀ ਆ ਤਾਂ ਇਮੀਗ੍ਰੇਸ਼ਨ ਸਿਸਟਮ ਆ canada. ਹੁਣ ਜੇ ਯੂਨਾਈਟਿਡ ਨੇਸ਼ਨਸ ਆਪਣੇ ਇਨਵੈਸਟੀਗੇਟਰਸ ਨੂੰ ਲਿਆ ਕੇ ਇੱਥੇ ਰਿਪੋਰਟ ਇਸ ਪੇਸ਼ ਕਰਦੀ ਆ, ਤੇ ਮਾਰਕ ਮਿਲਰ ਨੂੰ ਪੁੱਛਿਆ ਜਾਂਦਾ, ਉਹਨੂੰ ਬੜਾ ਲਾਈਟਲੀ ਲੈਂਦਾ। ਤੇ ਜਦੋਂ ਅਸੀਂ ਕਿਸੇ ਨੂੰ ਦੱਸਦੇ ਆ, ਸਾਨੂੰ ਰਿਪੋਰਟਰ ਪੁੱਛਦੇ ਆ, ਭਾਈ ਤੁਸੀਂ ਆਪਣੇ ਨੂੰ ਮਾਡਰਨ ਸਲੇਵ ਮੰਨਦੇ ਹੋ? ਮੈਂ ਕਿਹਾ ਵੀ ਇਹ ਯੂਨਾਈਟਿਡ ਨੇਸ਼ਨਸ ਦੇ ਇਨਵੈਸਟੀਗੇਟਰਸ ਨੂੰ ਪਹਿਲਾਂ ਜਾ ਕੇ ਪੁੱਛੋ ਵੀ ਉਹਨਾਂ ਨੇ ਕਿਉਂ ਲਿਖਿਆ। ਦੂਸਰੀ ਗੱਲ, ਤੁਸੀਂ ਬੰਦੇ ਨੂੰ ਕਿਸੇ ਬੰਦੇ ਨਾਲ ਬੰਨ੍ਹਤਾ, ਤੁਸੀਂ LMIA ਦਵਾ ਕੇ ਉਸ ਬੰਦੇ ਨੂੰ ਉਹਦੇ ਨਾਲ ਬੰਨ੍ਹਤਾ ਵੀ 2 ਸਾਲ ਤੂੰ ਇਹਦੇ ਨਾਲ ਕੰਮ ਕਰਨਾ, ਉਹ ਬੌਂਡ ਹੋ ਗਿਆ, ਉਹ ਉਹਦੇ ਟੈਕਸ ਨਾਲ ਬੱਝਾ ਪਿਆ ਸਰਕਾਰ ਦੇ ਨਾਲ, ਉਹ ਉਹਦੇ ਜਿਹੜੀ ਪੇ ਆਉਣੀ ਆ ਉਹਦੇ ਨਾਲ ਬੱਝਾ ਪਿਆ ਵੀ ਤੁਸੀਂ ਤਾਂ ਲਿਖਾ ਤਾ ਉਹ ਤੋਂ 30-32 ਡਾਲਰ ਲਈ ਉਹਨੂੰ ਮਿਲ। ਉਹ ਮਾਡਰਨ ਸਲੇਵਰੀ ਤਾਂ ਹੋਰ ਹੈ ਕੀ ਹੈ? ਸੋ ਇਹ ਕੁਝ ਚੱਲ ਰਿਹਾ, ਇਹਦੇ ਵਿੱਚ ਬੰਦੇ ਜਿਹੜੇ ਨੇ ਸਮਝਣਾ ਚਾਹੀਦਾ ਸੀ ਇਸ ਸਾਰੀ ਚੀਜ਼ ਨੂੰ, ਪਰ ਸਮਝ ਤੋਂ ਬਿਨਾਂ ਸਾਰੀ ਗੱਲਬਾਤ ਹੋ ਰਹੀ ਆ। ਤੇ ਉਹਦੇ ਲਈ ਅਸੀਂ ਇਹੀ ਰਿਕੁਐਸਟ ਕਰਦੇ ਹਾਂ, ਭਾਈ ਜੇ ਕੋਈ ਸਵਾਲ ਹੁੰਦਾ ਇੱਥੇ ਆਇਆ ਕਰੋ। ਤੁਸੀਂ ਦੇਖ ਸਕਦੇ ਹੋ ਹੁਣ ਤਾਂ ਇਹਨਾਂ ਨੇ ਵੱਡਾ ਟੈਂਟ ਲਾ ਲਿਆ, ਤੇ ਜਿਹੜੇ ਵੀਰ ਰਾਤ ਨੂੰ ਇੱਥੇ ਰਹਿੰਦੇ ਆ ਵੀ ਉਹਨਾਂ ਕੋਲ ਆਓ, ਸਾਡੇ ਦਿਨੇ ਆਓ, ਜਿਹੜਾ ਵੀ ਬੰਦਾ ਅਵੇਲੇਬਲ ਹੈਗਾ, ਜੇ ਤੁਹਾਡੇ ਕੋਈ ਸਵਾਲ ਆ, ਸੁਜੈਸ਼ਨ ਆ, ਦਿਓ, ਅਸੀਂ ਸੁਣਾਂਗੇ ਵੀ, ਤੇ ਜੇ ਤੁਹਾਡਾ ਕੋਈ ਸਵਾਲ ਆ ਅਸੀਂ ਉਹਨੂੰ ਜੋ ਵੀ ਅਸੀਂ ਆਨਸਰ ਕਰ ਸਕਦੇ ਆਨਸਰ ਵੀ ਕਰਾਂਗੇ।
ਵੱਡੀ ਗੱਲ ਹੈ, ਕਿਉਂਕਿ ਦੇਖੋ ਹਰ ਇੱਕ ਮਸਲੇ ਦਾ ਹੱਲ ਗੱਲਬਾਤ ਹੀ ਹੁੰਦੀ ਆ। ਹੁਣ ਤੁਸੀਂ ਬਿਨਾਂ ਕਿਸੇ ਹਨਾ ਗੱਲਬਾਤ ਤੋਂ ਜਾਂ ਇਹਨਾਂ ਕੋਲੇ ਪਹੁੰਚੇ ਇਹਨਾਂ ਦੇ ਬਾਰੇ ਜੱਜਮੈਂਟ ਦੇਣੀ, ਇਹਨਾਂ ਦੇ ਬਾਰੇ ਕਮੈਂਟ ਕਰਨੇ, ਮੈਨੂੰ ਲੱਗਦਾ ਉਹ ਵੀ ਕਿਤੇ ਨਾ ਕਿਤੇ ਚੰਗੀ ਗੱਲ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਪੰਜਾਬ ਦੇ ਸਭ ਤੋਂ ਵੱਧ ਨੌਜਵਾਨ ਜਿਹੜੇ ਨੇ ਉਹ ਇਸ ਮਸਲੇ ਦੇ ਵਿੱਚ ਪਿਸ ਰਹੇ ਨੇ, ਉਲਝ ਰਹੇ ਨੇ। ਉਹਦੇ 'ਚ ਮੁੰਡੇ ਵੀ ਨੇ, ਉਹਦੇ 'ਚ ਕੁੜੀਆਂ ਵੀ ਨੇ। ਮੈਂਟਲੀ ਬਹੁਤ ਵੱਡੇ ਪ੍ਰੈਸ਼ਰ ਨੂੰ ਜਿਹੜਾ ਆ ਉਹ ਝੇਲ ਰਹੇ ਨੇ ਕਿ ਪਤਾ ਨਹੀਂ ਕੱਲ੍ਹ ਨੂੰ ਕੀ ਬਣਨਾ। ਪਿੱਛੇ ਟੱਬਰਾਂ ਦੇ ਜਿਹੜੇ ਆ ਉਹਨਾਂ ਦੇ ਇਸ ਗੱਲ ਨੂੰ ਲੈ ਕੇ ਫਿਕਰ ਪਏ ਹੋਏ ਨੇ ਕਿ ਜਿਹੜੇ ਪੈਸੇ ਚੱਕ ਕੇ ਭੇਜਿਆ, ਅਸੀਂ ਤਾਂ ਸੋਚਦੇ ਸੀਗੇ ਕਿ ਪਤਾ ਨਹੀਂ ਦੁੱਗਣੇ ਤਿੱਗਣੇ ਕਰਕੇ ਆ ਜਾਣਗੇ 5-4 ਸਾਲ 'ਚ, ਉਹਦਾ ਵਿਆਜ ਹਾਲੇ ਵੀ ਪੈ ਰਿਹਾ, ਪਰ ਜਿੱਦਣ ਜਵਾਕ ਵਾਪਸ ਦਰਾਂ ਤੇ ਆ ਕੇ ਖੜ੍ਹ ਗਿਆ, ਫਿਰ ਸਿਚੁਏਸ਼ਨ ਦੇਖੋ ਨਾ ਘਰਾਂ ਦੀ ਕੀ ਬਣਨੀ ਆ। ਸੋ ਇਹੋ ਜਿਹੀ ਨੌਬਤ ਨਾ ਆਵੇ, ਅਸੀਂ ਇਕੱਠੇ ਹੋ ਜਾਈਏ। ਜਿਹੜੇ ਬੱਚੇ ਇੱਥੇ ਆ ਚੁੱਕੇ ਨੇ ਉਹਨਾਂ ਦਾ ਕੁਝ ਨਾ ਕੁਝ ਬਣ ਜਾਵੇ, ਉਹਨਾਂ ਦਾ ਵਰਕ ਪਰਮਿਟ ਐਕਸਟੈਂਡ ਹੋ ਜਾਵੇ। ਜਿਹੜੇ PR ਲਈ ਐਲੀਜੀਬਲ ਨੇ, ਜਿਨ੍ਹਾਂ ਨੂੰ ਅੱਜ ਇਸ ਚੀਜ਼ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਜਿੰਨੇ ਪੁਆਇੰਟ ਅਸੀਂ ਇਕੱਠੇ ਕਰੇ ਫਿਰਦੇ ਹਾਂ, ਪਿਛਲੇ ਸਮਿਆਂ ਦੇ ਵਿੱਚ ਤਾਂ ਇਹ ਤੋਂ ਕਿੰਨੇ ਘੱਟ ਪੁਆਇੰਟ ਵਾਲੇ ਵੀ PR ਹੁੰਦੇ ਸੀ। ਸੋ ਉਹਨਾਂ ਦਾ ਸਾਥ ਦਈਏ, ਇੱਕ ਐਗਜ਼ਾਮਪਲ ਸੈੱਟ ਕਰੀਏ ਕਿ ਬੱਚੇ ਜਿਹੜੇ ਨੇ ਉਹ ਔਖੇ ਸਮੇਂ ਦੇ ਵਿੱਚ ਸੀਗੇ, ਸਾਂਭ ਲਏ, ਕਿਉਂਕਿ canada ਦੇ ਜਿਹੜੇ ਹਾਲਾਤ ਨੇ, ਜੋ ਇੱਥੋਂ ਦੀ ਇਕੋਨਮੀ ਆ, ਉਹ ਇਹਨਾਂ ਬੱਚਿਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਵੀ ਜਿਹੜੀ ਆ ਉਹ ਸੁਧਰਨੀ ਨਹੀਂ ਇੰਨੀ ਛੇਤੀ, ਉਹਨੇ ਸਮਾਂ ਲੈ ਕੇ ਹੀ ਸੁਧਰਨਾ। ਜਿਹੜਾ ਰਿਸੈਸ਼ਨ ਹੁੰਦਾ ਆ, ਜੋ ਮੰਦੀ ਪੂਰੇ ਦੁਨੀਆ ਦੇ ਵਿੱਚ ਫੈਲੀ ਹੋਈ ਆ, ਇਹਨੇ ਇਹ ਆਪਣਾ ਟਾਈਮ ਲੈ ਕੇ ਹੀ ਜਿਹੜਾ ਆ ਉਹ ਸੁਧਾਰ ਹੋਣਾ। ਸੋ ਸਟੂਡੈਂਟਸ ਨੂੰ ਬਲੇਮ ਕਰਨਾ, ਸਟੂਡੈਂਟਸ ਚਲੇ ਜਾਣਗੇ, ਪਤਾ ਨਹੀਂ canada ਦੇ ਬੜੀ ਛੇਤੀ ਜਿਹੜੇ ਆ ਹਾਲਾਤ ਚੰਗੇ ਹੋ ਜਾਣਗੇ, ਇਹ ਗਲਤ ਫਹਿਮੀ 'ਚ ਨਾ ਰਹੋ। ਇੱਕ ਵਾਰੀ ਵਿਜ਼ਿਟ ਕਰੋ ਇੱਥੇ, ਇਹ ਜਿੱਥੇ ਧਰਨਾ ਲੱਗਿਆ ਹੋਇਆ Brampton ਦੇ ਵਿੱਚ। ਸੋ ਆਪਣੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਘੱਟੋ ਘੱਟ ਇਸ ਚੀਜ਼ ਦਾ ਹੁੰਗਾਰਾ, ਇਸ ਚੀਜ਼ ਦਾ ਸਾਥ ਤਾਂ ਮਿਲੇ ਕਿ ਸਾਡੇ ਲੋਕ ਸਾਡੇ ਕੋਲੇ ਆਉਂਦੇ ਨੇ, ਉਹਨਾਂ ਦਾ ਸਾਥ ਸਾਨੂੰ ਜਿਹੜਾ ਆ ਉਹ ਮਨਜ਼ੂਰ ਆ। ਬਾਕੀ ਫੈਸਲਾ ਤੁਹਾਡੇ ਹੱਥ ਹੈ। ਜੇ ਸਾਡੇ ਪ੍ਰੋਗਰਾਮ ਤੁਹਾਨੂੰ ਚੰਗੇ ਲੱਗਦੇ ਨੇ ਤਾਂ ਤੁਸੀਂ ਸਾਡੀ ਸਪੋਰਟ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, Facebook channel ਨੂੰ ਫੋਲੋ ਕਰ ਸਕਦੇ ਹੋ ਤੇ ਸਾਡੇ ਲਈ ਜੇ ਕੋਈ ਸੁਝਾਅ ਹੈ ਤਾਂ ਉਹ ਵੀ ਸਾਨੂੰ ਮੈਸੇਜ ਕਰ ਸਕਦੇ ਹੋ।